ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਮਨਦੀਪ ਰਿੰਪੀ ਜੀ, ਠੀਕ ਹੋ?
ਹਾਂਜੀ ਵਧੀਆ, ਤੁਸੀਂ ਸੁਣਾਓ ਕਿਵੇਂ ਹੋ?
ਮੈਂ ਵੀ ਵਧੀਆ ਜੀ, ਬਿਲਕੁਲ। ਸਾਉਣ ਦਾ ਮਹੀਨਾ ਆ ਗਿਆ।
ਅੱਜ ਸਾਉਣ ਦਾ ਮਹੀਨਾ ਤਾਂ ਆ ਗਿਆ। ਮੈਂ ਅੱਜ ਜਦੋਂ ਤੁਹਾਨੂੰ ਫੋਨ ਕੀਤਾ, ਤੁਸੀਂ ਕਹਿੰਦੇ ਸੀ ਮੈਂ ਘਰ ਗਈ ਹੋਈ ਆ, ਪੇਕੇ ਘਰ ਗਈ ਹੋਈ ਆ।
ਹਾਂਜੀ,
ਤੇ ਜਦੋਂ ਤੁਸੀਂ ਕਿਹਾ ਮੈਂ ਪੇਕੇ ਘਰ ਗਈ ਹੋਈ ਆ, ਮੇਰਾ ਵੀ ਦਿਲ ਕਰਨ ਲੱਗ ਗਿਆ। ਮੈਂ ਕਿਹਾ ਅੱਛਾ ਆਪਣੀ ਮੈਂ ਕਿਹਾ ਅੱਛਾ ਆਪਣੀ ਮੰਮੀ ਕੋਲ ਬੈਠੇ ਆ ਜੀ, ਕਚੋਰੀਆਂ ਖਾ ਰਹੇ ਆ।
ਤੁਸੀਂ ਵੀ ਫਿਰ ਅੱਜ ਪੱਕਾ ਜਾਓਗੇ।
ਤੇ
ਜੀ ਜੀ ਜੀ। ਤੇ ਦੇਖੋ, ਸਾਉਣ ਦਾ ਮਹੀਨਾ ਆ ਗਿਆ ਹਨਾ, ਜਿਵੇਂ ਹੁਣ ਜਿਨ੍ਹਾਂ ਦਾ ਨਵਾਂ ਵਿਆਹ ਹੋਇਆ ਹੁੰਦਾ ਹਨਾ, ਹੁਣੇ ਕਰੰਟਲੀ ਹਨਾ, ਜਿਨ੍ਹਾਂ ਦੇ ਵਿਆਹ ਹੋਇਆ ਹੋਊਗਾ ਜਾਂ ਇਸ ਸਾਲ 'ਚ ਹੋਇਆ ਹੋਊਗਾ ਜਾਂ ਜਿਨ੍ਹਾਂ ਦਾ ਪਹਿਲਾਂ ਸਾਉਣ ਹੋਣਾ ਹਨਾ, ਤਾਂ ਸਾਉਣ ਦੇ ਸੰਧਾਰੇ ਵੀ ਚਾਲੂ ਹੋ ਜਾਣੇ ਹਨਾ।
ਹਮ
ਦੇਖ ਲਓ ਨਾ, ਕੁੜੀਆਂ ਨੂੰ ਕਿੰਨਾ ਚਾਅ ਹੋਣਾ ਵੀ ਅਸੀਂ ਆਪਣੇ ਪੇਕੇ ਰਹਿਣ ਜਾਣਾ ਹਨਾ।
ਤੇ ਮੈਂ ਚਾਹ ਮੈਂ ਉਹੀ ਸੋਚ ਰਹੀ ਸੀ, ਤੁਹਾਡੀ ਗੱਲ ਤੇ ਮੈਨੂੰ ਯਾਦ ਆ ਗਿਆ, ਤੁਸੀਂ ਕਿ ਸੰਧਾਰੇ ਚਾਲੂ ਹੋਣੇ, ਚਲੋ ਸਾਡੇ ਵੀ ਸੰਧਾਰੇ ਆਉਂਦੇ ਆ, ਪਰ ਮੈਨੂੰ ਉਦੋਂ ਬੜਾ ਚਾਅ ਚੜ੍ਹਦਾ ਹੁੰਦਾ ਸੀ ਜਦ ਮੇਰੀ ਨਾਨੀ ਲੈ ਕੇ ਆਉਂਦੀ ਸੀ ਸੰਧਾਰਾ।
ਜੀ ਬਿਲਕੁਲ। ਅੱਛਾ।
ਉਹਨੇ ਪਿੰਨੀਆਂ ਲੈ ਕੇ ਆਣੀਆਂ, ਅਹ ਉਹ ਚੱਕਿਆ ਹੋਣਾ, ਕੀ ਕਹਿੰਦੇ ਹੁੰਦੇ, ਪੀਪਾ, ਪੀਪੇ 'ਚ ਪਿੰਨੀਆਂ ਪਾਈਆਂ ਹੋਣੀਆਂ।
ਪੀਪਾ। ਜੀ।
ਜਦੋਂ ਬੇਬੇ ਨੇ ਲੈ ਕੇ ਆਣੀਆਂ, ਬੇਬੇ ਕਹਿੰਦੇ ਸੀ ਅਸੀਂ ਨਾਨੀ ਨੂੰ, ਕਿਉਂਕਿ ਮੰਮੀ ਬੇਬੇ ਕਹਿੰਦੇ ਸੀ, ਅਸੀਂ ਵੀ ਬੇਬੇ ਹੀ ਕਹਿੰਦੇ ਸੀ, ਨਾਨੀ ਘੱਟ ਕਹਿੰਦੇ ਸੀ, ਬੇਬੇ ਹੀ ਕਹਿਣਾ।
ਹਾਂਜੀ ਹਾਂਜੀ, ਸਾਡੇ ਵੀ ਇਦਾਂ ਹੀ ਆ ਬਿਲਕੁਲ।
ਤੇ ਜਦੋਂ ਬੇਬੇ ਨੇ ਆਣਾ ਪਿੰਨੀਆਂ ਲੈ ਕੇ ਖੋਏ ਦੀਆਂ, ਤੇ ਬੜੇ ਸਵਾਦ ਨਾਲ ਖਾਣੀਆਂ, ਚਾਵਾਂ ਨਾਲ ਖਾਣੀਆਂ ਸੀ, ਹਨਾ।
ਮਨ ਖੁਸ਼ ਹੋ ਜਾਣਾ। ਜੀ ਜੀ ਜੀ।
ਤੇ ਕਈ ਵਾਰ ਸਾਨੂੰ ਨਾ ਹੱਸਣਾ, ਸਾਡੇ ਬਾਬਾ ਜੀ ਹੁੰਦੇ ਸੀਗੇ, ਡੈਡੀ ਉਹਨਾਂ ਦੇ ਚਾ- ਤਾਏ ਚਾਚੇ, ਸਾਡੇ ਬਾਬੇ ਹੀ ਕਹਿੰਦੇ ਹੁੰਦੇ ਸੀ ਅਸੀਂ, ਉਹਨਾਂ ਨੇ ਕਹਿਣਾ ਤੇਰੀ ਨਾਨੀ ਆਂਦੀ ਹੈ ਸੰਧਾਰਾ ਲੈ ਕੇ।
ਹੂੰ ਹੂੰ ਹੂੰ। ਅੱਛਾ।
ਉਹਨਾਂ ਨੇ ਸਾਨੂੰ ਹੱਸਣਾ, ਮਖੌਲ ਕਰਨਾ, ਅਸੀਂ ਵੀ ਬੜਾ ਖੁਸ਼ ਹੋਣਾ ਵੀ ਸਾਨੂੰ ਏਦਾਂ, ਹਨਾ।
ਜੀ ਜੀ। ਬਿਲਕੁਲ।
ਤੇ ਉਹ ਦਿਨ ਯਾਦ ਆ ਗਏ ਜਦੋਂ ਪੀਂਘਾਂ ਪੈਣੀਆਂ।
ਮੈਂ ਤੁਹਾਨੂੰ ਇੱਥੇ ਦੱਸਦੀ ਹਾਂ, ਜਿਵੇਂ ਅਸੀਂ ਥੋੜਾ ਟਾਈਮ ਪਹਿਲਾਂ ਜਦੋਂ ਅਸੀਂ ਆਪਣੇ ਹਨਾ ਘਰ ਸ਼ਿਫਟ ਹੋਏ, ਤਾਂ ਮੇਰਾ ਮੇਰੀ ਸਿਸਟਰ ਦੀ ਮੈਨੂੰ ਕਾਲ ਆਈ, ਇੱਦਾਂ ਹੀ ਸਾਉਣ ਸੀਗਾ ਹਨਾ, ਆਈ ਥਿੰਕ ਦੋ ਹਜ਼ਾਰ ਉੱਨੀ ਦੀ ਗੱਲ ਹੋਏਗੀ, ਨਹੀਂ ਸੌਰੀ, ਦੋ ਹਜ਼ਾਰ ਵੀਹ ਦੀ।
ਹਾਂਜੀ। ਅੱਛਾ ਜੀ। ਠੀਕ ਹੈ।
ਤੇ ਮੈਨੂੰ ਮੇਰੀ ਸਿਸਟਰ ਦੀ ਕਾਲ ਆਈ ਕਿ ਮੇਰੇ ਬ੍ਰਦਰ ਦੀ ਹਜੇ ਮੈਰਿਜ ਨਹੀਂ ਸੀ ਹੋਈ। ਕਹਿੰਦੀ ਅਸੀਂ ਆ ਰਹੇ ਹਾਂ, ਸਾਵਣ ਸੀਗਾ ਸ਼ੁਰੂ ਹੋਇਆ ਅਜੇ ਨਾ, ਥੋੜ੍ਹੇ ਦਿਨ ਹੋਏ ਸੀਗੇ। ਮੈਂ ਕਿਹਾ ਕੋਈ ਗੱਲ ਨਹੀਂ ਵੀ ਆ ਜਾਓ ਹਨਾ, ਕਿਉਂਕਿ ਇਹ ਥੋੜਾ ਨੇੜੇ ਹੀ ਰਹਿੰਦੇ ਆ ਨਾ। ਤੇ ਮੈਂ ਕਿਹਾ ਚਲ ਦੋ ਮਿੰਟ 'ਚ ਆ ਜਾਣਗੇ, ਕੋਈ ਗੱਲ ਨਹੀਂ। ਕਹਿੰਦੀ ਅਸੀਂ ਸਾਈਕਲ ਤੇ ਆਣਾ, ਪੀਪੇ 'ਚ ਬਿਸਕਿਟ ਲੈ ਕੇ ਆਣੇ ਆ।
ਵਾਹ, ਕਿਆ ਬਾਤ ਹੈ।
ਤੇ ਮੈਨੂੰ ਬੜੀ ਹਾਸੀ ਆਈ। ਮੈਂ ਕਿਹਾ ਇਹ ਟ੍ਰੈਂਡ, ਕਹਿੰਦੀ ਇਹ ਮੇਰੇ ਬ੍ਰਦਰ ਨੂੰ ਕਹਿ ਰਹੀ ਸੀਗੀ ਵੀ ਇਹ ਉਹ ਉਹ ਨਾ ਸਾਈਕਲ ਤੇ ਆਊਗਾ ਤੇ ਪੀਪੇ 'ਚ ਬਿਸ- ਬਿਸਕਿਟ ਰੱਖ ਕੇ ਲੈ ਕੇ ਆਊਗਾ।
ਦੇਖੋ ਉਹੀ ਨਾ।
ਬਿਸਕੁਟ ਤਾਂ ਬੇਸ਼ੱਕ ਪੀਪੇ 'ਚ ਨਹੀਂ ਸੀ, ਪਰ ਉਹ ਆਏ ਸਾਈਕਲ ਤੇ ਤੇ।
ਹਾਂ, ਨਹੀਂ ਦੇਖੋ ਉਹ ਕਿੰਨਾ ਸੋਹਣਾ ਲੱਗਦਾ ਸੀ ਨਾ ਉਦੋਂ ਦੀ ਆਪਾਂ ਅਮ, ਦੇਖਦੇ ਆ ਵੀ ਜਿਹੜਾ ਸਾਡਾ ਪੁਰਾਣਾ ਸੱਭਿਆਚਾਰ ਹੈ ਜਾਂ ਕੁਛ ਵੀ ਹੈ, ਸਾਉਣ ਦੇ ਵਿੱਚ ਕਿੱਦਾਂ ਪੀਂਘਾਂ ਪ- ਪਾਉਂਦੇ ਹੁੰਦੇ ਸੀਗੇ।
ਹਾਂ। ਬਿਲਕੁਲ। ਜੀ
ਜਦੋਂ ਅਸੀਂ ਪਿੰਡ ਰਹਿੰਦੇ ਸੀ, ਦੇਖਦੇ ਹੁੰਦੇ ਸੀ ਵੀ ਪੀਂਘਾਂ ਪਾਈਆਂ ਹੋਈਆਂ ਏ, ਆਪਣਾ ਹੀ ਉਹਨਾਂ ਦਾ ਮਹਿੰਦੀਆਂ ਲਾਣੀਆਂ, ਚੂੜੀਆਂ ਪਾਣੀਆਂ, ਹਨਾ, ਅ, ਪਰਾਂਦੇ ਲਾਣੇ, ਅ, ਉਹ ਸੋਹਣਾ ਲੱਗਦਾ ਹੁੰਦਾ ਸੀਗਾ ਸਾਡਾ ਜਿਹੜਾ।
ਜੀ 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 ਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਅੱਜ ਕੱਲ੍ਹ ਤਾਂ ਇਹ ਚੀਜ਼ ਆਪਾਂ ਜਦੋਂ ਇੱਕ ਫੰਕਸ਼ਨ ਦੇ ਤੌਰ ਤੇ ਜੇ ਮਨਾਣੀ ਵੀ ਹੋਵੇ ਹਨਾ, ਪਹਿਲਾਂ ਤਾਂ ਕੰਟਰੀਬਿਊਸ਼ਨ ਹੀ ਨਹੀਂ ਕਰਦਾ ਕੋਈ ਹਨਾ, ਫਾਰਮੈਲਿਟੀਜ਼ ਜ਼ਿਆਦਾ ਹੈ।
ਉਹ ਤਾਂ ਪਹਿਲਾਂ ਤਾਂ ਅੱਜ ਕੱਲ੍ਹ ਤਾਂ ਫਾਰਮੈਲਟੀਆਂ ਜ਼ਿਆਦਾ ਰਹਿ ਗਈਆਂ। ਵੈਸੇ ਜਿਹੜੀ ਦਿਲੋਂ ਮਨਾਉਣ ਵਾਲੀ ਉਹ ਜਿਹੜੀ ਚੀਜ਼ਾਂ ਸੀਗੀਆਂ, ਉਹ ਤਾਂ ਕਿਤੇ ਪਿੱਛੇ ਛੱਡ ਆਏ ਆਪਾਂ।
ਬਿਲਕੁਲ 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 ਹਨਾ।
ਤੇ ਮੈਂ ਉਹੀ ਕਹਿੰਦੀ ਨਾ ਵੀ ਸਾਉਣ ਦੇ ਮਹੀਨੇ ਗੀਤ ਵੀ ਬਹੁਤ ਗਾਉਂਦੇ ਸੀ, ਗਿੱਧੇ ਬੋਲੀਆਂ ਪਾਉਂਦੇ ਹੁੰਦੇ ਸੀ ਅਤੇ ਉਹ ਚੰਗਾ ਵੀ ਲੱਗਦਾ ਸੀ।
ਜੀ। ਜੀ, ਬਿਲਕੁਲ ਬਿਲਕੁਲ।
ਜਦੋਂ ਤੁਸੀਂ ਹੁਣ ਗੱਲ ਕਰ ਰਹੇ ਸੀ, ਜਦੋਂ ਮੈਨੂੰ ਫੋਨ 'ਤੇ ਗੱਲ ਹੋਈ ਆਪਣੀ, ਤੁਸੀਂ ਕਹਿੰਦੇ ਸੀ ਮੈਂ ਆਪਣੀ ਮੰਮੀ ਕੋਲ ਬੈਠੀ ਆ, ਅਤੇ ਮੇਰਾ ਗਾਣਾ ਗਾਉਣ ਨੂੰ ਜੀਅ ਕਰਿਆ, ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਹੈ ਨਾ।
ਹਾਂਜੀ ਹਾਂਜੀ। ਅੱਛਾ। ਨੀ ਮਾਏ।
ਅਤੇ ਇਹ ਵੀ ਮੌਕੇ ਸਬੱਬ ਨਾਲ ਮਿਲਦੇ ਆ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜਦੋਂ ਧੀਆਂ ਵਿਆਹ ਹੋ ਜਾਂਦੀਆਂ ਫਿਰ ਤਾਂ ਕਦੇ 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 ਇਹ ਹੁੰਦਾ ਵੀ ਚਲੋ ਮਾਵਾਂ ਧੀਆਂ ਬੈਠਦੀਆਂ ਏ।
ਬਿਲਕੁਲ ਸਹੀ ਗੱਲ ਹੈ।
ਅਤੇ ਪਹਿਲਾਂ ਵੈਸੇ ਰੁਝੇਵੇਂ ਹੁੰਦੇ ਜ਼ਿੰਦਗੀ ਦੇ, ਕਹਿ ਲਓ।
ਜੀ। ਦੇਖੋ, ਅੱਜ ਕੱਲ੍ਹ ਤਾਂ ਨਾ ਜ਼ਿੰਦਗੀ ਐਵੇਂ ਦੀ ਹੋ ਗਈ ਹੈ ਕਿ ਆਪਾਂ ਕਿਸੇ ਰਿਸ਼ਤੇ ਲਈ ਟਾਈਮ ਕੱਢਣਾ ਬਹੁਤ ਔਖਾ ਹੋ ਰਿਹਾ ਹੈ, ਹਨਾ।
ਬਾਅਦ 'ਚ ਆਪਾਂ ਕਹਿ ਦਿੰਦੇ ਵੀ ਆਪਾਂ ਬਹੁਤ ਬਿਜ਼ੀ ਆ।
ਆਪਾਂ ਕਹਿ ਦਿੰਦੇ ਵੀ ਬਿਜ਼ੀ ਆ, ਹਨਾ।
ਹੂੰ
ਮਤਲਬ ਚਾਹੇ ਸਾਡਾ ਸਾਡੇ ਮਾਂ ਬਾਪ ਲਈ ਹੋਏ, ਹਨਾ, ਤੇ ਅਸੀਂ ਇਹ ਸੋਚਦੇ ਹਾਂ ਵੀ ਹਾਂ ਵੀ ਸਾਨੂੰ ਇਹ ਕੰਮ ਕਰਨਾ ਪੈਣਾ, ਇਹ ਕੰਮ ਕਰਨਾ। ਇੱਕ ਔਰਤ ਦੇ ਤਾਂ ਵੈਸੇ ਕੰਮ ਖਤੇ ਖਤਮ ਹੀ ਨਹੀਂ ਹੁੰਦੇ, ਹਨਾ।
ਹੂੰ।
ਜੇ ਕੋਈ ਵਰਕਿੰਗ ਵੂਮੈਨ ਹੋਵੇ, ਪਹਿਲਾਂ ਉਹਦੇ ਘਰ ਦੇ ਖਤਮ ਹੋਣਗੇ ਤਾਂ ਉਹਨੇ ਬਾਹਰ ਜਾਣਾ ਹੁੰਦਾ ਹੈ। ਫਿਰ ਬਾਹਰੋਂ ਆ ਕੇ ਫਿਰ ਉਹਨੂੰ ਪਹਿਲਾਂ ਇਹ ਹੁੰਦਾ ਕਿ ਸਵੇਰ ਦਾ ਕੋਈ ਸਮਾਨ ਇੱਧਰ ਉੱਧਰ ਉਹਨੂੰ ਸਮੇਟਣਾ, ਹਨਾ, ਸਾਰਾ ਕੁਛ।
ਹਾਂਜੀ ਹਾਂਜੀ।
ਪਰ ਫਿਰ ਵੀ ਦੇਖ ਲਓ, ਪਰਮਾਤਮਾ ਨੇ ਉਹਨੂੰ ਇੱਕ ਔਰਤ ਨੂੰ ਇੰਨੀ ਪਾਵਰ ਦਿੱਤੀ ਹੁੰਦੀ ਹੈ ਕਿ ਹਰ ਚੀਜ਼ ਨੂੰ ਪ੍ਰੋਪਰ ਤਰੀਕੇ ਨਾਲ ਮੇਨਟੇਨ ਕਰ ਲੈਂਦੀ ਹੈ, ਹਨਾ।
ਜ਼ਿੰਮੇਵਾਰੀਆਂ।
ਬਿਲਕੁਲ, ਤੇ ਇੱਕ ਜਿਹੜੀ ਧੀ ਹੈ ਆਪਣੀ ਮਾਂ ਨੂੰ ਇਹ ਚੀਜ਼ਾਂ ਦੇਖ ਕੇ ਉਹ ਵੀ ਸਿੱਖਦੀ ਹੈ, ਹਨਾ, ਵੀ ਮੇਰੇ ਮਾਤਾ ਪਿਤਾ ਏਦਾਂ।
ਉਹ ਤਾਂ ਹੈ ਹੀ ਆ। ਦੇਖੋ ਅਸੀਂ ਅਸੀਂ ਆਪਣੀ ਮਾਂ ਤੋਂ ਸਿੱਖਿਆ, ਸਾਡੀ ਧੀ, ਮੇਰੀ ਧੀ ਮੇਰੇ ਤੋਂ ਸਿੱਖ ਰਹੀ ਹੈ ਇੱਕ ਤਰ੍ਹਾਂ ਨਾਲ।
ਹਾਂ, ਬਿਲਕੁਲ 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 ਬਿਲਕੁਲ।
ਮੈਂ ਦੱਸਦੀ ਤੁਹਾਨੂੰ, ਮੇਰੇ ਮੰਮੀ ਨੂੰ ਇੰਨਾ ਸ਼ੌਂਕ ਹੈ ਨਾ ਕਿ ਅਚਾਰ ਪਾਣੇ, ਉਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਭਾਂਤ ਭਾਂਤ ਦੇ ਅਚਾਰ ਮੇਰੇ ਡੈਡੀ ਨੇ ਲਿਆ ਕੇ ਰੱਖ ਦੇਣੇ ਆ।
ਜੀ
ਅੰਬੀਆਂ ਦਾ, ਆਹ ਅੰਬੀਆਂ ਦੇ ਅਚਾਰ ਪਾਣੇ ਆ, ਆਹ ਅੰਬੀਆਂ ਦੀ ਚਟਨੀ ਬਣਾਉਣੀ ਆ, ਆਹ ਨਿੰਬੂ ਆ, ਇਹਦੇ 'ਚ ਮਿਰਚਾਂ ਪਾ ਕੇ ਮਿਰਚਾਂ ਪਾਉਣੀਆਂ, ਆਹ ਨਿੰਬੂ ਮਿੱਠਾ ਅਚਾਰ ਬਣਾਉਣਾ ਏ, ਆਹ ਇਹਦੇ 'ਚ ਕੀ ਕਹਿੰਦੇ ਹੁੰਦੇ ਅਦਰਕ ਕੱਟ ਕੇ ਪਾਉਣਾ ਹੈ। ਜਦੋਂ ਸਰਦੀਆਂ ਦਾ ਮੌਸਮ ਆਉਣਾ, ਸ਼ਲਗਮਾਂ ਦੇ ਅਚਾਰ ਬਣਾ ਦਿਉ, ਗਾਜਰਾਂ ਦੇ।
ਜੀ।
ਹੁਣ ਕਰੇਲੇ ਰੱਖੀ ਬੈਠੇ ਸੀਗੇ, ਕਈ ਦਿਨ ਹੋ ਗਏ, ਉੱਦਣ ਕਰੇਲੇ ਲੱਗੇ ਹੋਏ ਸੁਕਾਉਣ।
ਅੱਛਾ।
ਮੈਂ ਕਿਹਾ ਮੰਮੀ ਤੁਸੀਂ ਸਾਰਾ ਦਿਨ ਸਾਲ ਅਚਾਰ ਹੀ ਪਾਈ ਜਾਂਦੇ ਆ।
<laughs>
ਮੈਂ ਇੰਨਾ ਹੱਸਦੀ, ਮੈਂ ਕਿਹਾ ਮੰਮੀ ਸਾਰਾ ਸਾਲ ਅਚਾਰ? ਮੰਮੀ ਕਹਿੰਦੇ ਤੇਰੇ ਡੈਡੀ ਨਹੀਂ ਹਟਦੇ ਹੈਗੇ, ਕਦੇ ਕਿਸੇ ਨਾਲ ਕਿਸੇ ਨਾਲ ਸਾਈ ਵਧਾਈ ਲਾ ਲੈਂਦੇ, ਕਦੇ ਕਿਸੇ ਨਾਲ, ਫਿਰ ਉਹ ਭਰ ਭਰ ਕੇ ਨੇ ਇੱਕ ਡੱਬੇ ਕਦੇ ਕਿਸੇ ਨੂੰ ਦੇ ਤੇ ਕਦੇ ਕਿਸੇ ਨੂੰ ਦੇ ਤੇ, ਹੈ ਨਾ।
ਜੀ। ਸੇਮ ਇਸ ਤਰ੍ਹਾਂ ਹੀ ਨਾ ਮੇਰੇ ਮਾਸੀ ਜੀ। ਹਾਂ ਹਾਂ, ਬਿਲਕੁਲ ਬਿਲਕੁਲ। ਸਭ ਨੂੰ ਵੰਡਣੇ। ਜੀ ਜੀ ਜੀ।
ਫਿਰ ਉਹ ਜਿਹੜੇ ਖਾਂਦੇ ਅਚਾਰ, ਉਹ ਕਹੂੰਗੇ ਬੜੇ ਸਵਾਦ ਆ, ਉਹ ਫੇਰ ਦੁਬਾਰਾ, ਹੈ ਨਾ।
ਉਹ ਫੇਰ ਦੁਬਾਰਾ ਉਹਨਾਂ ਦੀ ਸਾਈ ਆ ਜਾਂਦੀ ਹੈ।
ਹਾਂ, ਮੈਂ ਹੱਸਦੀ ਹੁੰਦੀ ਆ।
ਐਸੇ ਤਰ੍ਹਾਂ ਮੈਂ ਤੁਹਾਨੂੰ ਦੱਸਦੀ, ਮੇਰੇ ਮਾਸੀ ਜੀ ਹੈ, ਹਨਾ, ਇਸ ਟਾਈਮ ਤਾਂ ਚਲੋ ਇਸ ਦੁਨੀਆ ਤੇ ਨਹੀਂ ਹੈ, ਤੇ ਮੇਰੇ ਮੰਮੀ ਦੇ ਹੱਥ ਦਾ ਅਚਾਰ ਨਹੀਂ ਰਹਿੰਦਾ, ਬਟ ਮੇਰੇ ਮਾਸੀ ਦੇ ਹੱਥ ਦਾ ਅਚਾਰ ਇੰਨਾ ਰਹਿੰਦਾ ਸੀਗਾ। ਜਿਵੇਂ ਹੁਣ ਸੀਜ਼ਨ ਚੱਲ ਰਿਹਾ ਗਰਮੀਆਂ ਦਾ ਨਾ, ਅੰਬੀਆਂ ਦਾ, ਤਾਂ ਉਹਨਾਂ ਕੋਲ ਕੀ ਹੁੰਦੇ ਸੀਗੇ, ਐਡੇ ਐਡੇ ਸਾਈਡ ਤੇ ਨਾ ਡਰਮ ਲਿਆ ਕੇ ਰੱਖ ਦੇਣੇ ਪਿੰਡ ਦੇ, ਹਨਾ, ਲੋਕਾਂ ਨੇ, ਵੀ ਇਹਦੇ ਵਿੱਚ ਤੁਸੀਂ ਅਚਾਰ ਪਾਈ ਜਾਓ। ਜਿਵੇਂ ਹੁਣ ਪਿੰਡ 'ਚ ਅੰਬੀਆਂ ਝੜਦੀਆਂ, ਹਨਾ, ਕਿਉਂਕਿ ਤਕਰੀਬਨ ਉਹਨਾਂ ਦੇ ਪਿੰਡ ਬਹੁਤ ਬੂਟੇ ਲੱਗੇ ਹੁੰਦੇ ਸੀਗੇ, ਅੰਬੀਆਂ ਝੜਨੀਆਂ, ਉਹਨਾਂ ਨੇ ਲਿਆ ਕੇ ਦੇ ਦੇਣੀਆਂ ਵੀ ਸਾਨੂੰ ਇੰਨੀ ਅੰਬੀਆਂ ਦਾ ਉਹ ਪਾ ਦਿਓ, ਹਨਾ।
ਮੈਂ ਹਾਂਜੀ,
ਸਾਨੂੰ ਮਾਸੀ ਨੇ ਫੋਨ ਕਰਨਾ, ਅਸੀਂ ਮੈਂ ਇੰਨੀ ਅੰਬੀਆਂ ਦਾ ਅਚਾਰ ਪਾਤਾ, ਇੰਨੀ ਚਟਨੀ ਪਾਤੀ, ਮਿੱਠੀ ਚਟਨੀ ਬਹੁਤ ਟੇਸਟੀ ਬਣਾਉਂਦੇ ਹੁੰਦੇ ਸੀਗੇ।
ਮੈਂ ਤੁਹਾਨੂੰ ਉਹੀ ਦੱਸਦੀ ਹਾਂ ਨਾ।
ਹਾਂ, ਕਈਆਂ ਦੇ ਹੱਥ ਦੇ ਕਹਿੰਦੇ ਜਸ ਇੰਨਾ ਵਧੀਆ ਹੁੰਦਾ ਵੀ ਟੇਸਟ ਹੀ ਅਲੱਗ ਹੁੰਦਾ ਹੈ।
ਮ- ਮੇਰੇ ਮੰਮੀ ਦੇ ਅਚਾਰ ਦੀ ਸਿਫਤ ਹੈ ਵੀ ਸਾਰੇ ਕਹੋਗੇ ਵੀ ਪਾ ਦਿਓ, ਕਈ ਵਾਰ ਚਾਚਾ ਜੀ ਉਹਨੇ ਵੀ ਪਿੰਡ ਤੋਂ ਕਹੋਗੇ ਅਚਾਰ ਪਾ ਕੇ ਰੱਖਿਓ।
ਜੀ, ਬਿਲਕੁਲ।
ਅਤੇ ਮੰਮੀ ਨੇ ਫਿਰ ਚਟਨੀ ਪਾਣੀ। ਪਿੱਛੇ ਜੇ ਦੀਦੀ ਦਾ ਫੋਨ ਆਊਗਾ, ਮੰਮੀ ਅਚਾਰ ਦੀ ਚਟਨੀ ਪਾ ਦਿਓ। ਮੰਮੀ ਇੱਕ ਦਿਨ ਕਹਿੰਦੇ ਕਹਿੰਦੇ ਇੱਦਾਂ ਕਰ ਤੂੰ ਨਾ ਪਹਿਲਾਂ ਉਹਨਾਂ ਨੂੰ ਭੇਜ ਰਵੀ ਉਹਨਾਂ ਨੂੰ, ਭਾਂਜੇ ਆ, ਉਹ ਕੱਦੂਕਸ ਕਰੂੰਗੇ ਫਿਰ ਮੈਂ ਪਾਉਂਗੀ, ਮੇਰੇ ਤੇ ਹੁਣ ਕੱਦੂਕਸ ਨਹੀਂ ਹੁੰਦਾ, ਹੱਥ ਦੁਖਣ ਲੱਗ ਜਾਂਦੇ ਆ, ਕਿਉਂਕਿ ਚਟਨੀ ਪਾਉਣ ਲਈ ਅੰਬੀਆਂ ਕੱਦੂਕਸ ਕਰਨ ਨੂੰ ਕਿੰਨਾ ਟਾਈਮ ਲੱਗਦਾ।
<laughs> ਬਿਲਕੁਲ ਬਿਲਕੁਲ। ਜੀ ਜੀ।
ਫਿਰ ਡੈਡੀ ਮਸਾਲੇ ਲੈ ਕੇ ਆਉਂਗੇ ਬਖਤਾਵਰ ਮੱਲ ਤੋਂ, ਆਹ ਆਹ ਅਚਾਰ 'ਚ ਮਸਾਲੇ ਪਾਣੇ ਆ, ਹਨਾ, ਤੇ ਉਹ ਮੰਮੀ ਨੇ ਲੱਗੇ ਰਹਿਣਾ ਮਸਾਲਿਆਂ ਨੂੰ।
ਹੂੰ ਹੂੰ। ਬਿਲਕੁਲ ਬਿਲਕੁਲ।
ਮੈਨੂੰ ਮੈਂ ਚਾਹੂੰਗੀ, ਮੈਨੂੰ ਕਹੂੰਗੇ ਅਚਾਰ ਪਿਆ, ਚਟਨੀ ਪਈ ਆ, ਲੈ ਜਾ, ਕਿਹੜਾ ਲੈ, ਅੰਬ ਦਾ ਅਚਾਰ ਲੈ ਜਾ।
ਮੇਰੇ ਮੰਮੀ ਪਾਉਂਦੇ ਨਹੀਂ ਹੈਗੇ, ਪਰ ਉਹ ਪਵਾ ਕੇ ਰੱਖ ਲੈਂਦੇ ਆ ਵੀ ਹਾਂ ਉਹਨੂੰ ਦੇਣਾ ਹੈ।
ਹਾਂ, ਨਹੀਂ ਉਹ ਆ ਅੰਬ ਦਾ ਅਚਾਰ ਲੈ ਜਾ, ਤੇਰਾ ਪਾਇਆ ਪਿਆ, ਨਿੰਬੂ ਦਾ ਪਿਆ, ਚਟਨੀ ਪਈ ਆ।
ਜੀ।
ਤੇ ਮੈਂ ਪਿਛਲੇ ਸਾਲ ਵੀ ਲਿਆਂਦਾ, ਇਸ ਸਾਲ ਫੇਰ ਕਹਿੰਦੇ ਆ ਪਏ। ਮੈਂ ਕਿਹਾ ਪਿਛਲੇ ਸਾਲ ਦਾ ਨਹੀਂ ਮੁੱਕਿਆ ਹਾਲੇ, ਕਿਉਂਕਿ ਅਸੀਂ ਖਾਂਦੇ ਘੱਟ ਅਸੀਂ ਸਿਰਫ ਜੇ ਕੋਈ ਰਿਸ਼ਤੇਦਾਰ ਆਉਂਦੇ ਆ, ਗੈਸਟ ਵਗੈਰਾ, ਉਹਨਾਂ ਦੇ ਰੋਟੀ ਦੇ ਨਾਲ ਹਨਾ ਕਈਆਂ ਅਚਾਰ ਚਟਨੀਆਂ ਤਾਂ ਉਹਨਾਂ ਨੂੰ ਦੇਣੀਆਂ ਖਾਣ ਲਈ।
ਹੂੰ। ਬਿਲਕੁਲ। ਜੀ ਜੀ ਜੀ। ਬਿਲਕੁਲ ਬਿਲਕੁਲ। ਹੂੰ।
ਤੇ ਮੈਂ ਵੀ ਬਹੁਤ ਘੱਟ ਖਾਂਦੀ, ਬੇਟੀ ਬਹੁਤ ਘੱਟ ਖਾਂਦੀ, ਹਸਬੈਂਡ ਨੂੰ ਅਸੀਂ ਵੈਸੇ ਨਹੀਂ ਦਿੰਦੇ ਹੈਗੇ, ਕਿਉਂਕਿ ਉਹਨਾਂ ਨੂੰ ਬੰਦ ਕੀਤਾ ਹੋਇਆ ਖੱਟਾ ਵਗੈਰਾ ਉਹਨਾਂ ਦਾ ਜ਼ਿਆਦਾ ਨਾ।
ਜੀ ਜੀ। ਬਿਲਕੁਲ ਬਿਲਕੁਲ। ਹਨਾ, ਦੇਖ ਲਓ ਨਾ, ਇਹ ਵੀ ਇੱਕ ਏਦਾਂ ਦਾ ਹਨਾ ਮਾਵਾਂ ਧੀਆਂ ਦਾ ਰਿਸ਼ਤਾ ਹੁੰਦਾ ਹਨਾ, ਵੀ ਦੇਖ ਲਓ ਉਹ ਇਹ ਚੀਜ਼ਾਂ ਵੀ ਅਚਾਰ, ਪਰ ਇਹ ਚੀਜ਼ ਹੈ ਵੀ ਜੇ ਅਚਾਰ ਲੈ ਕੇ ਆਣਾ ਨਾ ਕਿਸੇ ਦੇ ਘਰ ਤੋਂ ਵੀ, ਕਹਿੰਦੇ ਥੋੜੇ ਜਿਹੇ ਪੈਸੇ ਜ਼ਰੂਰ ਦੇ ਕੇ ਆਓ, ਨਹੀਂ ਤਾਂ ਰਿਸ਼ਤੇ ਖੱਟੇ ਹੋ ਜਾਂਦੇ ਆ ਹਨਾ।
ਤੇ ਅਚਾਰਾਂ ਨਾਲ ਅਚਾਰਾਂ ਚਟਨੀਆਂ ਨਾਲ ਜੁੜਿਆ ਹੋਇਆ। ਹਾਂ, ਕਹਿੰਦੇ ਕਹਿੰਦੇ ਖੱਟੇ ਹੋ ਜਾਂਦੇ ਆ, ਪਰ ਨਹੀਂ ਸਾਡੇ ਤਾਂ ਮਿੱਠੇ ਹੀ ਆ ਅਜੇ ਤੱਕ, ਟੱਚ ਵੁੱਡ।
ਮੈਂ ਵੀ ਜੇ ਨਾ ਕਈ ਵਾਰੀ ਮੰਮੀ, <laughs> ਚਲੋ ਪਰਮਾਤਮਾ ਕਰੇ ਵੀ ਨਾ ਹਨਾ ਐਵੇਂ ਹੋਵੇ, ਪਰ ਮੈਂ ਸੁਣਿਆ ਜਦੋਂ ਮੈਂ ਨਾ ਆਪਣੇ ਮੰਮੀ ਤੋਂ ਅਚਾਰ ਲੈ ਕੇ ਆਉਂਦੀ ਹੁੰਦੀ ਹੈ ਜਾਂ ਚਟਨੀ ਜਾਂ ਕੁਝ ਵੀ, ਤਾਂ ਮੈਂ ਮੰਮੀ ਨੂੰ ਨਾ ਕਈ ਵਾਰੀ ਜਿਵੇਂ ਪੈਸੇ ਦੇ ਦੇਣੇ, ਮੰਮੀ ਨੇ ਕਹਿਣਾ ਇੰਨੇ ਇੰਨੇ ਨਾ ਦੇ, ਥੋੜੇ ਦੇ, ਦਸ ਰੁਪਏ ਦੇ ਦੇ, ਪੰਜ ਰੁਪਏ ਦੇ ਦੇ।
ਅਸੀਂ ਤਾਂ ਕਦੇ, ਹਾਂ
ਤੇ ਮੈਂ ਕਹਿਣਾ ਕੋਈ ਗੱਲ ਨਹੀਂ ਵੀ ਚਲੋ ਤੁਸੀਂ ਪਾਇਆ ਹਨਾ, ਤੇ ਕੋਈ ਗੱਲ ਨਹੀਂ। ਐਸੇ ਤਰ੍ਹਾਂ ਜਿਵੇਂ ਹੁਣ ਮੈਂ ਕਿਸੇ ਹੋਰ ਤੋਂ ਵੀ ਲੈਣਾ, ਅਗਲੇ ਨੂੰ ਉਹਨੂੰ ਵੀ ਮੈਂ ਥੋੜੇ ਬਹੁਤੇ ਪੈਸੇ ਦੇ ਦਿੰਦੀ ਹਾਂ ਹਨਾ।
ਨਹੀਂ, ਪਰ ਮੈਂ ਤਾਂ ਮੰਮੀ ਕਹਿੰਦੇ ਹੁੰਦੇ ਆ, ਮੈਂ ਇੱਕ ਦੋ ਵਾਰ ਕਿਹਾ ਵੀ ਵੀ ਮੰਮੀ ਏਦਾਂ, ਮੰਮੀ ਕਹਿੰਦੇ ਕੋਈ ਨਾ, ਗੁੜ ਪਾਇਆ ਹੋਇਆ ਵਿੱਚ,
<laughs> ਚਲੋ ਵਧੀਆ।
ਚਟਨੀ 'ਚ ਗੁੜ ਵਗੈਰਾ ਨਾ, ਨਿੰਬੂ, ਮਿੱਠਾ ਨਿੰਬੂ, ਖੱਟ ਮਿੱਠਾ ਅਚਾਰ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਅਸੀਂ ਬਹੁਤ ਹੱਸਣਾ, ਕਹਿੰਦੇ
ਇੱਥੇ ਮੈਂ ਤੁਹਾਨੂੰ ਇੱਕ ਹੋਰ ਵੀ ਦੱਸਦੀ ਹਾਂ ਨਾ, ਚਲੋ ਇਹ ਵੀ ਇੱਕ ਮਾਵਾਂ ਧੀਆਂ ਦਾ ਰਿਸ਼ਤਾ ਹਨਾ ਹੁੰਦਾ, ਇੱਕ ਥੋੜਾ ਜਿਹਾ ਰਿਸ਼ਤਾ ਜਿਵੇਂ ਆਪਾਂ ਇਦਾਂ ਦੀ ਵੀ ਡਿਸਕਸ ਕਰਦੇ ਹਾਂ ਵੀ ਅੱਜ ਕੱਲ ਐਵੇਂ ਦਾ ਦੌਰ ਹੈ ਕਿ ਇੱਕ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ, ਹਰ ਇੱਕ ਸਾਡੇ ਬੱਚਿਆਂ ਦੀ ਜ਼ਿੰਦਗੀ 'ਚ ਹਨਾ ਦੋਸਤ ਬਹੁਤ ਹੁੰਦੇ ਨੇ, ਕੁਝ ਸਾਨੂੰ ਸਹੀ ਰਾਹ ਚਲਾਉਂਦੇ ਨੇ, ਕੁਝ ਸਾਨੂੰ ਗਲਤ ਰਾਹ ਚਲਾਉਂਦੇ ਨੇ।
ਜੀ।
ਤੇ ਆਪਣੇ ਬੱਚੇ ਆ ਜਿਹੜੇ ਉਹ ਸਾਡੇ ਮਾਂ ਬਾਪ ਮਤਲਬ ਥੋੜਾ ਜਿਹਾ ਆਪਣੇ ਬੱਚਿਆਂ ਨੂੰ ਅੱਜ ਕੱਲ੍ਹ ਕੁਛ ਇੰਨਾ ਕੁ ਡਰਾ ਕੇ ਰੱਖਦੇ ਆ ਕਿ ਉਹ ਤੁਹਾਡੇ ਨਾਲ ਸਾਹਮਣੇ ਤੋਂ ਕੋਈ ਗੱਲ ਨਹੀਂ ਕਰ ਸਕਦੇ।
ਦੇਖੋ, ਜਦੋਂ ਨਾ ਬੱਚੇ ਗੱਲ ਨਾ ਕਰ ਸਕਣ, ਉਹਨਾਂ ਦੇ ਮਨ ਦੇ ਵਿੱਚ ਜਦੋਂ ਅਸੀਂ ਕਈ ਵਾਰ ਡਰ ਪਾ ਦਿੰਦੇ, ਦਹਿਸ਼ਤ ਪਾ ਦਿੰਦੇ ਆ, ਤਾਂ ਫਿਰ ਉਹ ਉਹ ਗੱਲਾਂ ਸਾਡੇ ਲਈ ਵੀ ਮਾੜੀਆਂ ਹੁੰਦੀਆਂ, ਬੱਚਿਆਂ ਲਈ ਵੀ ਮਾੜੀਆਂ ਹੁੰਦੀਆਂ।
ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਇੰਨਾ ਕੁ ਤੁਸੀਂ ਰਿਸ਼ਤਾ ਨਜ਼ਦੀਕੀ ਦਾ ਰੱਖੋ ਬੱਚਿਆਂ ਦੇ ਨਾਲ ਕਿ ਤੁਹਾਡੇ ਸਾਹਮਣੇ ਬੇਝਿਜਕ ਆਪਣੇ ਦਿਲ ਦੀ ਗੱਲ ਦੱਸ ਸਕਣ।
ਜੀ। ਬਿਲਕੁਲ।
ਉਹ ਇੰਨਾ ਕੁ ਤੁਹਾਨੂੰ ਦੱਸ ਸਕਣ ਵੀ ਆਹ ਸਾਨੂੰ ਗੱਲ ਬੁਰੀ ਲੱਗੀ ਆ, ਆਹ ਗੱਲ ਚੰਗੀ ਲੱਗੀ ਆ।
ਜੀ।
ਮੈਂ ਨਾ ਇੱਕ ਦਿਨ ਨਰਿੰਦਰ ਸਿੰਘ ਕਪੂਰ ਜੀ ਦੀ ਕਿਤਾਬ ਪੜ੍ਹ ਰਹੀ ਸੀ, ਮਾਲਾ ਮਣਕੇ। ਉਹਦੇ ਵਿੱਚ ਇੱਕ ਥਾਂ ਉਹਨਾਂ ਨੇ ਰੱਖਿਆ ਲਿਖਿਆ ਹੋਇਆ ਵੀ ਪਹਿਲਾਂ ਜਿਹੜੇ ਮਾਂ-ਬਾਪ ਸੀ ਨਾ, ਉਹ ਬੱਚਿਆਂ ਨੂੰ ਬਾਤਾਂ ਨਾਲ ਸਮਝਾਉਂਦੇ ਹੁੰਦੇ ਸੀਗੇ ਜਾਂ ਕਿੱਦਾਂ ਹਨਾ, ਪਰ ਅੱਜ ਕੱਲ੍ਹ ਦੇ ਮਾਂ-ਬਾਪ ਆ, ਉਹ ਡਰਾਵੇ ਨਾਲ ਸਮਝਾਉਂਦੇ ਆ।
ਹੂੰ। ਡਰਾਵੇ ਨਾਲ।
ਵੀ ਮਤਲਬ ਉਹ ਜਿਹੜਾ ਪਰ ਡਰਾਵਾ ਏ, ਡਰਾਵੇ ਨਾਲ ਸਮਝਾਉਣਾ, ਉਹ ਜਦੋਂ ਬੱਚਿਆਂ ਦੇ ਮਨ 'ਚ ਡਰ ਪੈ ਗਿਆ ਤਾਂ ਫਿਰ ਉਹ ਬੱਚਿਆਂ ਦੇ, ਹਾਂ, ਬੱਚਿਆਂ ਦੇ ਮਨ 'ਚ ਤੁਹਾਡੀ ਇੱਜ਼ਤ ਵੀ ਨਹੀਂ ਰਹੂਗੀ।
ਬਿਲਕੁਲ। ਉਹ ਤੁਹਾਡੇ ਨਾਲ ਕੋਈ ਗੱਲ ਨਹੀਂ ਕਰ ਪਾਏਗਾ। ਬਿਲਕੁਲ। ਅਹ ਤੁਸੀਂ ਰਾਜ ਬਰਾੜ ਨੂੰ ਜਾਣਦੇ ਹੋਵੋਗੇ ਨਾ, ਸਿੰਗਰ ਨੂੰ?
ਜੀ।
ਤੇ ਉਹਨਾਂ ਦੀ ਵਾਈਫ ਦੀ ਮੈਂ ਇੱਕ ਇੰਟਰਵਿਊ ਸੁਣ ਰਹੀ ਸੀਗੀ ਥੋੜੇ ਦਿਨ ਪਹਿਲਾਂ ਵੀ, ਤੇ ਕਾਫੀ ਟਾਈਮ ਪਹਿਲਾਂ ਵੀ ਸੁਣੀ ਸੀ, ਪੁਰਾਣੀ ਇੰਟਰਵਿਊ ਹੈ, ਤੇ ਹੁਣ ਇੱਕ ਦਿਨ ਫੇਰ ਮੇਰੇ ਫੋਨ 'ਚ ਇਸ ਤਰ੍ਹਾਂ ਜਿਵੇਂ ਰੀਲਸ ਵਗੈਰਾ ਦੇਖਦੇ ਹੁੰਦਾ ਆਪਾਂ, ਕੁਛ ਆ ਗਿਆ।
ਤਾਂ ਉਹਦੇ ਵਿੱਚ ਉਹ ਕਹਿ ਰਹੇ ਸੀਗੇ, ਉਹਨੇ ਆਪਣੇ ਬੇਟਾ ਤੇ ਬੇਟੀ ਨੂੰ ਵੀ ਸਮਝਾਇਆ ਸਮਝਾਇਆ। ਤਾਂ ਉਹ ਕਹਿੰਦੇ ਮੈਂ ਆਪਣੀ ਬੇਟੀ ਨੂੰ ਇਹ ਗੱਲ ਕਹੀ ਵੀ ਜਦੋਂ ਰਾਜ ਬਰਾੜ ਦੀ ਡੈਥ ਹੋਈ ਤਾਂ ਉਸ ਟਾਈਮ ਤੋਂ ਬਾਅਦ ਉਹਨੇ ਆਪਣੀ ਬੇਟੀ ਨੂੰ ਸਮਝਾਇਆ ਵੀ ਇੱਕ ਮੈਂ ਤੁਹਾਨੂੰ ਬਹੁਤ ਸਟਰਗਲ ਕਰਕੇ ਹੈ ਨਾ ਪਾਲ ਰਹੀ ਹਾਂ, ਵੀ ਮੈਂ ਇਹ ਨਹੀਂ ਕਹਿੰਦੀ ਕਿ ਤੁਹਾਡੀ ਲਾਈਫ 'ਚ ਕੋਈ ਨਹੀਂ ਆਉਣਾ ਚਾਹੀਦਾ, ਠੀਕ ਹੈ, ਕੋਈ ਚੰਗਾ ਇਨਸਾਨ ਆ ਆਵੇ, ਕੋਈ ਇਸ਼ੂ ਨਹੀਂ ਆ।
ਜੀ। ਜੀ। ਦੇ ਦੇਖੋ ਜ਼ਿੰਦਗੀ ਹੈ, ਜ਼ਿੰਦਗੀ 'ਚ ਤਾਂ ਭਾਂਤ ਭਾਂਤ ਦੇ ਲੋਕਾਂ ਨੇ ਆਉਣਾ, ਆਪਾਂ ਉਹਨਾਂ ਨੂੰ ਰੋਕ ਨਹੀਂ ਸਕਦੇ, ਪਰ ਆਪਣੇ ਮਨ ਨੂੰ ਅਸੀਂ ਇੰਨਾ ਕੁ ਸਟਰੋਂਗ ਬਣਾ ਸਕਦੇ ਹਾਂ ਵੀ ਅਸੀਂ ਕਿਹਦੇ ਲਈ, ਕਿਸ ਢੰਗ ਨਾਲ, ਕਿਸ ਬੂਹੇ ਦੇ ਨਾਲ ਰਾਹੀਂ ਅਸੀਂ ਉਹਨੂੰ ਅੰਦਰ ਆਪਣੇ ਦਿਲ ਦੇ ਵਿੱਚ ਥਾਂ ਦੇਣੀ ਹੈ, ਕਿੰਨੀ ਕੁ ਥਾਂ ਦੇਣੀ ਹੈ।
ਬਿਲਕੁਲ। ਬਿਲਕੁਲ ਬਿਲਕੁਲ। ਬਿਲਕੁਲ। ਕਿਸ ਬਿਲਕੁਲ ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ।
ਹਾਂ, ਵੀ ਕਿੰਨੀ ਕੁ ਥਾਂ ਦੇਣੀ ਹੈ, ਇਹ ਸਾਡੇ ਹੱਥ 'ਚ ਹੈ।
ਜੀ ਜੀ ਜੀ। ਉਹਨਾਂ ਨੇ ਇਹੀ ਗੱਲ ਉਹਨਾਂ ਨੇ ਕਹੀ, ਕਹਿੰਦੇ ਵੀ ਤੁਹਾਡੀ ਲਾਈਫ 'ਚ ਚਾਹੇ ਕੋਈ ਵੀ ਆਵੇ, ਮੈਨੂੰ ਕੋਈ ਪ੍ਰੋਬਲਮ ਨਹੀਂ ਆ, ਇਨਸਾਨ ਚੰਗਾ ਵੀ ਹੋਊਗਾ, ਮਾੜਾ ਵੀ ਹੋਊਗਾ, ਪਰ ਇਹ ਹੈ ਕਿ ਐਟਲੀਸਟ ਤੁਸੀਂ ਮੇਰੇ ਨਾਲ ਸ਼ੇਅਰ ਜ਼ਰੂਰ ਕਰਨਾ ਹੈ।
ਦੇਖੋ ਜ਼ਿੰਦਗੀ ਜੀ।
ਵੀ ਤੁਹਾਡੀ ਮੈਂ ਆਪਣੀ ਕਹਿੰਦੇ ਬੇਟੀ ਨੂੰ ਪਰਸਨਲੀ ਕਿਹਾ ਵੀ ਇੱਕ ਮੈਂ ਤੇਰੇ ਨਾਲ ਦੋਸਤਾਂ ਦੀ ਤਰ੍ਹਾਂ ਰਹਿੰਦੀ ਆ, ਤੇ ਤੂੰ ਜੇ ਤੇਰੀ ਜ਼ਿੰਦਗੀ 'ਚ ਕੋਈ ਆਉਂਦਾ ਹੈ ਤੇ ਮੈਨੂੰ ਲੱਗਦਾ ਵੀ ਉਹ ਸਹੀ ਇਨਸਾਨ ਆ, ਤਾਂ ਮੈਂ ਤੈਨੂੰ ਕਦੇ ਨਾ ਨਹੀਂ ਕਰੂੰਗੀ। ਵੀ ਮਤਲਬ ਤੂੰ, ਉਹਨਾਂ ਨੇ ਆਪਣੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਤੂੰ ਐਟਲੀਸਟ ਮੇਰੇ ਨਾਲ ਡਿਸਕਸ ਜ਼ਰੂਰ ਕਰਨਾ ਹੈ। ਤੇ ਸੇਮ ਐਜ਼ it is ਮੈਨੂੰ ਲੱਗਦਾ ਉਹਨਾਂ ਨੇ ਆਪਣੇ ਬੇਟੇ ਨੂੰ ਵੀ ਇਦਾਂ ਹੀ ਕਿਹਾ, ਇੰਟਰਵਿਊ 'ਚ ਦੱਸ ਰਹੇ ਸੀਗੇ।
ਦੇਖੋ ਬੇਟੇ ਨੂੰ ਵੀ ਸਮਝਾਉਣਾ ਬਣਦਾ ਹੈ। ਦੇਖੋ ਜਿੱਦਾਂ ਤੁਸੀਂ ਕਿਹਾ ਆਪਣੀ ਧੀ ਨੂੰ ਸਮਝਾਇਆ, ਮੈਂ ਇਹ ਗੱਲ ਸੋਚ ਰਹੀ ਸੀ ਵੀ ਦੇਖੋ ਧੀ ਨੂੰ ਸਮਝਾਇਆ ਤਾਂ ਮੁੰਡੇ ਨੂੰ ਸਮਝਾਉਣਾ, ਪੁੱਤ ਨੂੰ ਵੀ ਸਮਝਾਉਣਾ ਬਣਦਾ ਹੈ।
ਬਿਲਕੁਲ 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 ਬਿਲਕੁਲ। ਦੇਖੋ ਉਹਨੇ ਪਿਆਰ ਨਾਲ ਸਮਝਾਇਆ, ਉਹ ਅੱਜ ਉਹਨਾਂ ਦੇ ਬੱਚੇ ਇੱਕ ਵਧੀਆ ਮੁਕਾਮ ਤੇ ਵੀ ਨੇ।
ਦੇਖੋ ਇਹ ਬੜੀ ਵਧੀਆ ਗੱਲ ਹੈ, ਕਿਉਂਕਿ ਆਮ ਤੌਰ ਤੇ ਆਪਾਂ ਧੀਆਂ ਨੂੰ ਤਾਂ ਬਹੁਤ ਸਮਝਾਉਂਦੇ ਆ, ਧੀਆਂ ਨੂੰ ਕਹਿੰਦੇ ਆਪਾਂ ਤੁਸੀਂ ਘਰ ਤੋਂ ਬਾਹਰ ਨਿਕਲਣਾ, ਇੱਦਾਂ ਕਰਨਾ, ਇੱਦਾਂ ਕਰਨਾ, ਕਿਸੇ ਨਾਲ ਫਾਲਤੂ ਬੋਲਣਾ ਨਹੀਂ, ਕਿਸੇ ਨਾਲ ਹੱਸਣਾ ਨਹੀਂ, ਹੈ ਨਾ।
ਬਿਲਕੁਲ। ਇਹ ਚੀਜ਼ਾਂ ਅੱਜ ਕੱਲ੍ਹ ਵੀ ਚੱਲ ਰਹੀਆਂ, ਆਪਾਂ ਕਹਿੰਦੇ ਨਾ ਬਿਲਕੁਲ ਮਾਡਰਨ ਹੋ ਗਿਆ, ਬਟ ਅੱਜ ਕੱਲ੍ਹ ਵੀ ਇਹ ਚੀਜ਼ਾਂ ਦੇਖਣ ਨੂੰ ਮਿਲੀਆਂ। ਹਾਂ ਤੁਸ ਹਾਂ ਬਿਲਕੁਲ, ਪਰ ਆਪਣੀ ਸੋਚ ਹਜੇ ਵੀ ਥੋੜ੍ਹੀ ਉਹ ਸਟੈਂਡ ਕਰਦੇ ਆ।
ਆਪਾਂ ਦੁਨੀਆ ਦੇ ਸਾਹਮਣੇ ਜ਼ਰੂਰ ਮਾਡਰਨ ਹੋ ਸਕਦੇ ਆ, ਪਰ ਆਮ ਤੌਰ ਤੇ ਜੀ ਉਹੀ ਮੈਂ ਕਹਿੰਦੀ, ਜਦੋਂ ਆਪਾਂ ਧੀਆਂ ਨੂੰ ਸਮਝਾਉਂਦੇ ਤਾਂ ਸਾਡਾ ਫਰਜ਼ ਬਣਦਾ ਅਸੀਂ ਪੁੱਤਾਂ ਨੂੰ ਵੀ ਸਮਝਾਈਏ ਵੀ ਦੇਖ, ਜੇ ਤੂੰ ਚਾਹੁੰਦਾ ਹੈ ਵੀ ਤੇਰੀ ਧੀ ਭੈਣ ਦੀ ਇੱਜ਼ਤ ਹੋਵੇ ਬਾਹਰ, ਤੂੰ ਚਾਹੁੰਦਾ ਨਾ ਵੀ ਮੇਰੀ ਭੈਣ ਦੀ ਬਾਹਰ ਇੱਜ਼ਤ ਬਣੀ ਰਹੇ, ਕੋਈ ਉਹਦੇ ਵੱਲ ਅੱਖ ਚੱਕ ਕੇ ਨਾ ਵੇਖੇ, ਉਹਨੂੰ ਮਾਣ ਸਨਮਾਨ ਮਿਲੇ, ਤੁਸੀਂ ਵੀ ਉਸੇ ਸਮਾਜ ਦਾ ਹਿੱਸਾ, ਉਸ ਸਮਾਜ ਦੇ ਵਿੱਚ ਵਿਚਰ ਰਹੇ ਹੋ, ਤੁਹਾਡਾ ਵੀ ਫਰਜ਼ ਬਣਦਾ ਹੈ ਜੇ ਕੋਈ ਧੀ ਭੈਣ ਬਾਹਰ ਹੈਗੀ ਹੈ ਤਾਂ ਉਹਨੂੰ ਉਹਦੀ ਬਣਦੀ ਇੱਜ਼ਤ ਦੇਵੋ, ਹੈ ਨਾ।
ਬਿਲਕੁਲ ਬਿਲਕੁਲ। ਤਾਂ ਤੁਸੀਂ ਵੀ ਉਸੇ ਤਰ੍ਹਾਂ ਆਪਣੇ ਹਨਾ ਉਹਨਾਂ ਨੂੰ ਰਿਸਪੈਕਟ ਦਿਓ ਬਾਕੀਆਂ ਨੂੰ। ਬਿਲਕੁਲ ਬਿਲਕੁਲ ਬਿਲਕੁਲ
ਜੇ ਅਸੀਂ ਕਿਸੇ ਨੂੰ ਟੀਚਰ ਕਰਕੇ ਲੰਘਾਂਗੇ, ਮਖੌਲ ਕਰਕੇ ਲੰਘਾਂਗੇ, ਅਸੀਂ ਕਿੱਦਾਂ ਆਸ ਕਰ ਸਕਦੇ ਉਸੇ ਸਮਾਜ ਦੇ ਵਿੱਚ ਵੀ ਸਾਡੀ ਧੀ ਭੈਣ ਨੂੰ ਕੋਈ ਟੀਚਰ ਨਾ ਕਰੇ, ਆਸ ਨਾ ਕਰੇ, ਹੈ ਨਾ, ਵੀ ਮਖੌਲ ਨਾ ਕਰੇ।
ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ ਜੀ।
ਜ਼ਰੂਰੀ ਹੈ ਕਿ ਅਸੀਂ ਵੀ ਇੱਜ਼ਤ ਦੇਣੀ ਸਿੱਖੀਏ, ਕਿਉਂਕਿ ਇੱਕ ਦੂਜੇ ਤੋਂ ਆਪਾਂ ਸਭ ਕੁਝ ਸਿੱਖ ਰਹੇ ਹਾਂ, ਦੇਖ ਰਹੇ ਹਾਂ ਸਮਾਜ ਦੇ ਵਿੱਚ।
ਬਿਲਕੁਲ ਬਿਲਕੁਲ। ਨਹੀਂ ਤਾਂ ਦੇਖੋ ਅੱਜ ਕੱਲ੍ਹ ਕੀ ਹੋ ਰਿਹਾ ਨਾ ਵੀ ਆਪਾਂ ਇੰਨੇ ਕੁ ਮਾਡਰਨ ਹੋ ਗਏ ਆ, ਅਸੀਂ ਇਹ ਨਹੀਂ ਦੇਖਦੇ ਹੈਗੇ ਵੀ ਸਾਡੀ ਲਾਈਫ ਕਿੱਦਾਂ ਦੀ ਚੱਲ ਰਹੀ ਹੈ, ਹਨਾ। ਮਤਲਬ ਮੈਂ ਇਹ ਕਈ ਚੀਜ਼ਾਂ ਇਹ ਵੀ ਦੇਖੀਆਂ ਹੈ ਕਿ ਦੇਖੋ ਕਈ ਬੱਚਿਆਂ ਕਈਆਂ ਦੇ ਬੱਚੇ ਹੁੰਦੇ ਆ, ਹਨਾ। ਆਪਾਂ ਤਾਂ ਚਲੋ ਅਨਮੈਰਿਡ ਦੀ ਗੱਲ ਕਰ ਰਹੇ ਹਾਂ ਨਾ, ਧੀ ਤੇ ਮਾਂ ਦੇ ਰਿਸ਼ਤੇ ਦੇ ਵਿੱਚ ਜਿਵੇਂ ਹਨਾ ਬੌਂਡਿੰਗ ਹੁੰਦੀ ਆ, ਹਨਾ, ਵੀ ਇੱਦਾਂ ਰੱਖਣੀ ਚਾਹੀਦੀ ਆ। ਕਈ ਮੈਰਿਡ ਹੁੰਦੀਆਂ ਨੇ, ਉਹ ਆਪਣੇ ਅਗਰ ਇੱਕ ਕੁੜੀ ਆਪਣੇ ਮਾਂ-ਬਾਪ ਨਾਲ ਗੱਲ ਕਰ ਲਵੇ ਵਿਆਹ ਤੋਂ ਬਾਅਦ, ਹਨਾ, ਤੇ ਸਹੁਰੇ ਕਹਿਣਗੇ ਵੀ ਇਹ ਮਾਂ ਦੇ ਇਸ਼ਾਰਿਆਂ ਤੇ ਚੱਲਦੀ ਹੈ, ਹਨਾ।
ਦੇਖੋ, ਇੱਦਾਂ ਨਹੀਂ ਹੁੰਦਾ ਹੈਗਾ।
ਐਵੇਂ ਨਹੀਂ ਹੁੰਦਾ, ਹਨਾ।
ਮੈਂ ਇੱਕ ਗੱਲ ਜ਼ਰੂਰ ਕਹਾਂਗੀ, ਦੇਖੋ ਚਾਹੇ ਧੀ ਹੈ ਚਾਹੇ ਪੁੱਤ ਹੈ, ਜਦੋਂ ਨਵੇਂ ਰਿਸ਼ਤੇ ਸਿਰਜ ਕੇ ਨਵੇਂ ਰਿਸ਼ਤੇ ਬਣ ਗਏ ਤਾਂ ਆਪਾਂ ਪੁਰਾਣਿਆਂ ਨੂੰ ਥੋੜ੍ਹੀ ਤੋੜ ਦਾਂਗੇ।
ਬਿਲਕੁਲ। ਬਿਲਕੁਲ। ਹਰ ਇੱਕ ਚੀਜ਼ ਨੂੰ ਆਪਾਂ ਅਗਰ ਬਰਾਬਰ ਰੱਖ ਕੇ ਕਿ ਕੁੜੀ ਚੱਲ ਸਕਦੀ ਹੈ, ਤਾਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਵੀ ਉਹ ਚੀਜ਼ ਸਮਝਣੀ ਚਾਹੀਦੀ ਹੈ।
ਪੁਰਾਣਿਆਂ ਨੂੰ ਆਪਾਂ, ਹਾਂ, ਇਹ ਜ਼ਿੰਦਗੀ ਦੇ ਵਿੱਚ ਸੰਤੁਲਨ ਆ ਜਿਹੜਾ ਉਹ ਬਣਾਉਣਾ ਸਾਡੇ ਹੱਥ 'ਚ ਹੁੰਦਾ ਹੈ ਨਾ, ਉਹ ਬਣਾਉਣਾ ਜ਼ਰੂਰੀ ਹੈ।
ਬਿਲਕੁਲ ਜੀ।
ਇੱਕ ਗੱਲ ਹੋਰ, ਜਿੱਦਾਂ ਤੁਸੀਂ ਕਿਹਾ ਵੀ ਉਹ ਕਹਿੰਦੇ ਇਸ਼ਾਰਿਆਂ 'ਤੇ, ਮੈਂ ਇੱਕ ਗੱਲ ਧੀਆਂ ਨੂੰ ਵੀ ਜ਼ਰੂਰ ਕਹੂੰਗੀ ਵੀ ਮਾੜੀ ਮਾੜੀ ਗੱਲ ਆਪਣੇ ਮਾਂ ਬਾਪ ਨੂੰ ਫੋਨ 'ਤੇ ਡਿਸਕਸ ਬਿਲਕੁਲ ਨਾ ਕਰੋ।
ਹਾਂ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ। ਇੱਕ ਸਮਾਂ ਹੁੰਦਾ ਹਰ ਇੱਕ ਨਾਲ ਗੱਲ ਕਰਨ ਦਾ। ਤੇ ਮੈਂ ਤੁਹਾਨੂੰ ਸੱਚਾਈ ਦੱਸਦੀ ਹਾਂ, ਮੇਰੇ ਨਾ ਕਈ ਵਾਰੀ ਮੇਰੇ ਘਰਦਿਆਂ ਦਾ ਮੈਨੂੰ ਫੋਨ ਆਉਂਦਾ, ਮੈਂ ਉਹਨਾਂ ਨੂੰ ਪਤਾ ਕੀ ਕਹਿੰਦੀ ਹਾਂ ਫੋਨ ਚੱਕ ਕੇ, ਮੈਂ ਵਿਹਲੀ ਨਹੀਂ ਹੈਗੀ, ਜੇ ਕੋਈ ਬਹੁਤ ਜ਼ਰੂਰੀ ਗੱਲ ਹੈ ਤਾਂ ਮੈਨੂੰ ਦੱਸੋ, ਨਹੀਂ ਮੈਂ ਫੇਰ ਫੋਨ ਕਰੂੰਗੀ।
ਜੀ, ਮੈਂ ਉਹੀ ਕਹਿੰਦੀ ਹਾਂ ਨਾ,
ਮੇਰੇ ਨਾਲ ਤਕਰੀਬਨ ਮੇਰੇ ਤੋਂ ਇਹ ਹੀ ਵਰਡ ਨਿਕਲਦਾ ਹੈ, ਕਿਉਂਕਿ ਮੈਂ ਜਦੋਂ ਅਸੀਂ ਆਫਿਸ ਤੋਂ ਆਉਣਾ, ਘਰ ਦੇ ਕੰਮ ਹੋਣੇ ਆ, ਜਾਂ ਕਿਸੇ ਦਾ ਫੋਨ ਆ ਜਾਣਾ ਜ਼ਰੂਰੀ ਆਫਿਸ ਦੇ ਕੰਮ ਲਈ, ਹਨਾ, ਤੇ ਆਪਾਂ ਐਵੇਂ ਦੇ ਰੁਝੇਵੇਂ 'ਚ ਰੁੱਝੇ ਹੁੰਦੇ ਹਾਂ, ਮਤਲਬ ਬਹੁਤ ਘੱਟ ਟਾਈਮ ਹੁੰਦਾ ਕਿ ਆਪਣੇ ਪੇਰੈਂਟਸ ਨਾਲ ਗੱਲ ਕਰ ਸਕੀਏ।
ਮੈਂ ਤੁਹਾਨੂੰ ਆਪਣੀ ਗੱਲ ਦੱਸਦੀ ਹਾਂ, ਮੈਂ ਕਿੰਨੇ ਕਿੰਨੇ ਦਿਨ ਨਹੀਂ ਫੋਨ ਕਰਦੀ।
ਬਿਲਕੁਲ।
ਮੇਰੀ ਭੈਣ ਨਾਲ ਮੇਰੇ ਖਿਆਲ ਮਹੀਨੇ ਬਾਅਦ ਕੱਲ੍ਹ ਗੱਲ ਹੋਈ ਹੋਣੀ ਆ। ਕੱਲ੍ਹ ਫੋਨ ਆਇਆ ਸੀਗਾ ਉਹਨਾਂ ਦਾ, ਕੱਲ੍ਹ ਨਹੀਂ ਪਰਸੋਂ ਚੌਥੇ ਫੋਨ ਆਇਆ ਸੀਗਾ। ਹਾਂ, ਤਿੰਨ ਦਿਨ ਹੋ ਗਏ ਜਦੋਂ ਫੋਨ ਆਇਆ ਸੀ। ਉਹ ਵੀ ਫੋਨ ਕਿਸ ਵਿਸ਼ੇ 'ਤੇ ਆਇਆ ਸੀ? ਮੇਰੇ ਇੱਕ ਟੀਚਰ ਹੈ, ਉਹਨਾਂ ਦੇ ਬੇਟੇ ਨੇ ਉਹਨਾਂ ਦੇ ਸਕੂਲ 'ਚ ਐਡਮਿਸ਼ਨ ਲਈ ਆ ਅਤੇ ਉਹ ਉਹਦੇ ਬਾਰੇ ਪੁੱਛ ਰਹੇ ਸੀ ਕਿ ਵੀ ਬੱਚਾ ਕਿਸ ਤਰ੍ਹਾਂ ਹੈ ਨਾ, ਤਾਂ ਉਹਨਾਂ ਨੇ ਮੈਨੂੰ ਫੋਨ ਕਰਿਆ। ਟਾਈਮ ਹੀ ਨਹੀਂ ਹੁੰਦਾ। ਉਹ ਕਹੋਗੇ ਤੂੰ ਫੋਨ ਨਹੀਂ ਕਰਦੀ।
ਟਾਈਮ ਹੀ ਨਹੀਂ ਹੁੰਦਾ, ਬਿਲਕੁਲ।
ਮੈਂ ਕਿਹਾ ਦੀਦੀ ਲਾਈਫ ਬਹੁਤ ਬਿਜ਼ੀ ਆ। ਕਹਿੰਦੇ ਮੈਨੂੰ ਪਤਾ, ਮੈਂ ਤਾਂ ਆਪ ਇਹਨਾਂ ਸਿਚੁਏਸ਼ਨਾਂ 'ਚ ਫਸੀ ਹੋਈ, ਕਿਉਂਕਿ ਉਹ ਵੀ ਟੀਚਰ ਹੈ।
ਹਾਂਜੀ ਹਾਂ।
ਕਹਿੰਦੇ ਟਾਈਮ ਮੇਰੇ ਕੋਲ ਵੀ ਨਹੀਂ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਇਸੇ ਤਰ੍ਹਾਂ ਬ੍ਰਦਰ ਹੈ ਮੇਰਾ, ਉਹਦੇ ਨਾਲ ਮੈਨੂੰ ਲੱਗਦਾ ਮਹੀਨਾ ਹੋ ਗਿਆ ਹੋਣਾ ਗੱਲ ਕਰੇ ਨੂੰ, ਭਰਜਾਈ ਨਾਲ ਮਹੀਨਾ ਹੋ ਗਿਆ ਹੋਣਾ ਗੱਲ ਕਰੇ ਨੂੰ।
ਫੇਰ
ਇਹ ਨਹੀਂ ਹੈ ਵੀ ਸਾਡਾ ਪਿਆਰ ਨਹੀਂ ਹੈ ਆਪਸ ਦੇ ਵਿੱਚ, ਪਿਆਰ ਹੈਗਾ, ਦਿਲੋਂ ਪਿਆਰ ਹੈ, ਦਿਲੋਂ ਇੱਕ ਦੂਜੇ ਨੂੰ ਰਿਸਪੈਕਟ ਕਰਦੇ ਆ, ਪਰ ਸਮਾਂ ਨਹੀਂ ਹੈਗਾ।
ਜੀ।
ਆਪਣੇ ਸਾਰੇ ਆਪਣੇ ਆਪਣੇ ਰੁਝੇਵਿਆਂ 'ਚ ਫਸੇ ਹੋਏ ਆ,
ਬਿਲਕੁਲ। ਕਿਉਂਕਿ ਅੱਜ ਕੱਲ੍ਹ ਕੀ ਹੈ, ਸਾਡੀ ਜਿਹੜੀ ਸਮੇਂ ਦੀ ਦੌੜ ਆ ਉਹ ਇਹੋ ਜਿਹੀ ਬਣ ਗਈ ਹੈ ਕਿ ਅਸੀਂ ਆਪਣੇ ਆਪ ਲਈ ਨਹੀਂ ਟਾਈਮ ਕੱਢ ਸਕਦੇ, ਅਸੀਂ ਕਿਸੇ ਹੋਰ ਲਈ ਕੀ ਕੱਢਣਾ, ਹਨਾ।
ਬਿਜ਼ੀ ਆ ਸਾਰੇ, ਸਾਰੇ ਬਿਜ਼ੀ ਆ, ਹੈ ਨਾ।
ਇਹ ਚੀਜ਼ ਹੈ।
ਅਤੇ ਮੈਂ ਉਹੀ ਕਹਿੰਦੀ ਹਾਂ ਵੀ ਅੱਜ ਕੱਲ੍ਹ ਕੁੜੀਆਂ ਨੂੰ ਵੀ ਥੋੜ੍ਹਾ ਜਿਹਾ ਚਾਹੀਦਾ ਏ ਬਈ ਜਦੋਂ ਤੁਸੀਂ ਵਿਆਹ ਕੇ ਚਲੇ ਗਏ ਦੂਜੇ ਘਰ ਦੇ ਵਿੱਚ, ਤਾਂ ਘੱਟੋ ਘੱਟ ਫੋਨ ਨਾਲ ਇੰਨੀ ਕੁ ਉਹ ਨਾ ਕਰੋ ਵੀ ਤੁਸੀਂ ਘਰ ਦੀ ਹਰ ਇੱਕ ਗੱਲ ਆਪਣੇ ਮਾਂ ਬਾਪ ਨਾਲ ਸਾਂਝੀ ਕਰੋ, ਹਰ ਇੱਕ ਗੱਲ ਉਹਨਾਂ ਨੂੰ ਦੱਸੋ।
ਬਿਲਕੁਲ। ਜੀ।
ਕੁਝ ਗੱਲਾਂ ਤੇ ਪਰਦੇ ਵੀ ਪਾਣੇ ਹੁੰਦੇ ਆ, ਉਹਨਾਂ ਨੂੰ ਵੀ ਆਪਣੀਆਂ ਸਹੁਰਿਆਂ ਦੀਆਂ ਗੱਲਾਂ ਨੂੰ ਵੀ ਆਪਣੀਆਂ ਸਮਝ ਕੇ ਲੁਕਾਉਣਾ ਹੁੰਦਾ ਹੈ।
ਬਿਲਕੁਲ ਬਿਲਕੁਲ।
ਇਹ ਨਹੀਂ ਹੈਗਾ ਵੀ ਤੁਸੀਂ
ਬਿਲਕੁਲ ਬਿਲਕੁਲ। ਤੇ ਸਹੁਰਿਆਂ ਨੂੰ ਵੀ ਅਸੀਂ ਇਹੀ ਕਹਾਂਗੇ ਕਿ ਤੁਸੀਂ ਵੀ ਥੋੜ੍ਹਾ ਜਿਹਾ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰੋ, ਹਨਾ, ਤਾਂ ਕਿ ਉਹਨਾਂ ਨੂੰ ਵੀ ਨਾ ਬੁਰਾ ਲੱਗੇ ਵੀ ਅਸੀਂ ਕਿਸੇ ਬੇਗਾਨੇ ਘਰ ਆਏ। ਨਹੀਂ ਤਾਂ ਕਹਿੰਦੇ ਨਾ ਧੀ ਦਾ ਘਰ, ਧੀ ਕਹਿ ਦਿੰਦੇ ਆ ਜੇ ਸੋ ਪੇਕੇ ਰਹਿੰਦੀ ਆ ਤਾਂ ਕਹਿ ਦਿੰਦੇ ਤੇਰਾ ਘਰ ਬੇਗਾਨਾ, ਤੂੰ ਆਪਣੇ ਘਰ ਜਾਣਾ।
ਤੂੰ ਤਾਂ ਆਪਣੇ ਘਰ ਜਾਣਾ।
ਜਦੋਂ ਸਹੁਰੇ ਜਾਂਦੇ ਆ ਕਹਿ ਦਿੰਦੇ ਤਾਂ ਬੇਗਾਨੀ ਆਈ ਹੋਈ ਹੈ, ਹਨਾ।
ਹਾਂ, ਇਹ ਗੱਲਾਂ ਉਹੀ ਹੈ ਨਾ ਵੀ
ਤੇ ਕੁੜੀ ਨੂੰ ਇਹ ਨਹੀਂ ਸਮਝ ਆਉਂਦੀ ਵੀ ਮੇਰਾ ਘਰ ਹੈ ਕਿਹੜਾ, ਹਨਾ।
ਜੇ ਤੁਸੀਂ ਉਹਨੂੰ ਬੇਗਾਨੀ ਬਣਾਉਂਗੇ ਤਾਂ ਉਹਨੇ ਬੇਗਾਨੀ ਓ ਰਹਿਣਾ, ਹਨਾ।
ਬਿਲਕੁਲ ਬਿਲਕੁਲ।
ਜੇ
ਇੱਕ ਮੈਂ ਨਾ ਕਿਸੇ ਦੀ ਇੰਟਰਵਿਊ ਸੁਣਦੀ ਸੀਗੀ, ਮੈਂ ਉਹਦਾ ਨਾਮ ਨਹੀਂ ਲਵਾਂਗੀ, ਤੇ ਉਹਨੇ ਪਤਾ ਇਦਾਂ ਹੀ ਗੱਲਾਂ ਚੱਲ ਰਹੀਆਂ ਸੀਗੀਆਂ ਪੋਡਕਾਸਟ ਦੇ ਵਿੱਚ, ਤਾਂ ਉਹਨੇ ਇਹ ਗੱਲ ਕਹੀ ਸੀ ਤੇ ਕਹਿੰਦੀ ਵੀ ਮੈਂ ਬਹੁਤ ਵਧੀਆ ਇੱਕ ਮਤਲਬ ਮਹਾਨ ਹਸਤੀ ਕਹਿ ਲਓ ਵੀ ਬਹੁਤ ਫੇਮਸ ਹੈ ਉਹ, ਐਕਟਰ ਲਾਈਨ ਦੇ ਵਿੱਚ। ਤੇ ਉਹ ਕਹਿੰਦੇ ਕਿ ਮੈਂ ਨਾ ਇਹ ਸੋਚਿਆ ਸੀਗਾ ਵੀ ਜਦੋਂ ਮੈਂ ਆਪਣੀ ਸਟੂਡੈਂਟ ਲਾਈਫ 'ਚ ਸੀਗੀ, ਵੀ ਮੈਂ ਇਹ ਸੁਣਦੀ ਹੁੰਦੀ ਸੀ, ਆਪਣੇ ਮਦਰ ਨੂੰ ਦੇਖਦੀ ਹੁੰਦੀ ਸੀਗੀ ਵੀ ਉਹਨਾਂ ਨੂੰ ਜਦੋਂ ਉਹਨਾਂ ਨੇ ਆਪਣੇ ਪੇਕੇ ਘਰ ਜਾਂਦੇ ਹੁੰਦੇ ਸੀਗੇ ਹਨਾ, ਤਾਂ ਮੇਰੇ ਨਾਨੀ ਕਹਿੰਦੇ ਹੁੰਦੇ ਸੀਗੇ ਵੀ ਇਹਦਾ ਘਰ ਬੇਗਾਨਾ, ਇਹ ਤਾਂ ਆਪਣੇ ਘਰ ਚਲੇ ਗਈ ਹੁਣ ਹਨਾ, ਵੀ ਆਪਣੇ ਘਰ ਤੋਂ ਆਈ ਹੈ, ਇੱਕ ਪ੍ਰਾਹੁਣੀ ਬਣ ਕੇ ਆਈ ਹੈ। ਕਹਿੰਦੇ ਫਿਰ ਐਸੇ ਤਰ੍ਹਾਂ ਕਹਿੰਦੇ ਜਦੋਂ ਅਸੀਂ ਮੈਂ ਆਪਣੇ ਦਾਦਕੇ ਰਹਿੰਦੀ ਸੀ, ਕਹਿੰਦੇ ਇਹੀ ਚੀਜ਼ ਸਾਨੂੰ ਉੱਥੇ ਸੁਣਨ ਨੂੰ ਮਿਲਦੀ ਸੀਗੀ। ਕਹਿੰਦੇ ਮੈਂ ਇਹ ਸੋਚਦੀ ਹੁੰਦੀ ਸੀਗੀ ਵੀ ਮੇਰੇ ਮੰਮੀ ਨੂੰ ਇਹ ਮੇਰੇ ਮੰਮੀ ਦਾ ਘਰ ਕਿਹੜਾ ਹੈ, ਮੰਮੀ ਨੂੰ ਹਮੇਸ਼ਾ ਸੁਣਨਾ ਕਿਉਂ ਪੈਂਦਾ।
ਹੂੰ
ਤੇ ਕਹਿੰਦੇ ਫਿਰ ਮੈਂ ਇਹ ਸੋਚਿਆ, ਆਪਣੇ ਮਨ 'ਚ ਠਾਣ ਲਿਆ ਉਸ ਦਿਨ ਵੀ ਮੈਂ ਵਿਆਹ ਉਦਣ ਕਰਾਉਣਾ ਜਿੱਦਣ ਮੈਂ ਆਪਣੇ ਪੈਸਿਆਂ ਤੋਂ ਮਕਾਨ ਲੈ ਲਵਾਂ, ਵੀ ਮੈਂ ਪਹਿਲਾਂ ਕਹਿਣ ਜੋਗੀ ਹੋਊਂਗੀ ਵੀ ਮੇਰਾ ਆਪਣਾ ਘਰ ਹੈਗਾ ਏ।
ਜੀ, ਵੀ ਮੇਰਾ ਘਰ ਹੈ। ਹਾਂ
ਦੇਖੋ ਮੈਂ ਉਹ ਇਸ ਟਾਈਮ ਅੱਜ ਇੱਕ ਵਧੀਆ ਹੈ, ਮੈਂ ਕਹਿੰਦੀ ਪਤਾ ਨਹੀਂ ਕਿੰਨੇ ਕੁ ਹਨਾ ਮਕਾਨ ਲੈ ਲਏ ਹੋਣੇ ਉਹਨੇ, ਘਰ ਲੈ ਲਏ ਹੋਣੇ, ਪ੍ਰਾਪਰਟੀਜ਼ ਬਹੁਤ ਬਣਾ ਲਈ ਹੋਣੀ। ਤੇ ਉਹਦੀ ਸੋਚ ਦੇਖੋ, ਉਹ ਉਸ ਸੋਚ ਨੂੰ ਲੈ ਕੇ ਹੀ ਅੱਜ ਵਧੀਆ ਇੱਕ ਨਾਮ ਕਮਾ ਰਹੀ ਹੈ, ਹੈਨਾ।
ਜੀ, ਮੈਂ ਉਹੀ ਕਹਿ ਰਹੀ ਹਾਂ ਨਾ ਵੀ ਦੇਖੋ, ਜੇ ਤੁਸੀਂ ਅਹ, ਸਹੁਰੇ ਘਰ ਆਈ ਨੂੰ ਉਹਨੂੰ ਇੱਜ਼ਤ ਮਾਨ ਦਵੋਗੇ ਤਾਂ ਉਹ ਮੇਰੇ ਖਿਆਲ ਆਪਣੇ ਮਾਪਿਆਂ ਨਾਲੋਂ ਵੱਧ ਉਸ ਘਰ ਦੀ ਬਣੂਗੀ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਕਦੋਂ? ਜਦੋਂ ਉਹਨੂੰ ਇੱਜ਼ਤ ਮਾਨ ਪ੍ਰੋਪਰ ਨਹੀਂ ਮਿਲਦਾ ਪੂਰਾ, ਜਿਹਦੀ ਉਹ ਹੱਕਦਾਰ ਹੁੰਦੀ ਹੈ।
ਬਿਲਕੁਲ। ਤੇ ਕਿਸੇ ਦੀਆਂ ਗੱਲਾਂ 'ਚ ਆ ਕੇ ਆਪਣੇ ਧੀ ਪੁੱਤ ਨੂੰ ਜਾਂ ਆਪਣੇ ਨੂੰਹ ਪੁੱਤ ਨੂੰ ਜਾਂ ਕਿਸੇ ਵੀ ਰਿਸ਼ਤੇ ਨੂੰ ਆਪਣੇ ਨੂੰ ਉਹਦੇ ਬਾਰੇ ਬੁਰਾ ਨਾ ਸੋਚੋ। ਪਹਿਲਾਂ ਉਹਦੀ ਤਹਿ ਤੱਕ ਜਾਓ ਵੀ ਜੇ ਕੋਈ ਇਨਸਾਨ ਤੁਹਾਨੂੰ ਭੜਕਾ ਰਿਹਾ ਤਾਂ ਉਹ ਅਸਲੀ ਹੈ ਕੀ ਚੀਜ਼ ਆ, ਉਹਦੀ ਪੁਆਇੰਟ ਕੀ ਆ ਉਹਦਾ, ਹਨਾ।
ਦੇਖੋ, ਮੈਂ ਇੱਕ ਗੱਲ ਹੋਰ ਕਹਾਂਗੀ, ਕਈ ਵਾਰ ਮਾਵਾਂ ਧੀਆਂ 'ਚ ਵੀ ਖੜਕ ਜਾਂਦੀ ਹੈ, ਜ਼ਰੂਰੀ ਨਹੀਂ ਵੀ ਸੱਸ ਨੂੰਹ 'ਚ ਹੁੰਦੀ ਆ, ਮਾਵਾਂ ਧੀਆਂ 'ਚ ਵੀ, ਮਾਵਾਂ ਧੀਆਂ 'ਚ ਵੀ ਅਕਸਰ ਕਈ ਵਾਰ ਗੱਲ, ਹੁਣ ਜਿਹੜਾ ਇਹ ਜਨਰੇਸ਼ਨ ਗੈਪ ਹੈ ਨਾ, ਉਹਦੇ ਕਰਕੇ ਕਈ ਗੱਲਾਂ ਜਿਹੜੀਆਂ ਸਾਡੀਆਂ ਮਾਵਾਂ ਨੂੰ ਚੰਗੀਆਂ ਲੱਗਦੀਆਂ, ਸਾਨੂੰ ਨਹੀਂ ਚੰਗੀਆਂ ਲੱਗਦੀਆਂ, ਕਈ ਉਹਨਾਂ ਨੂੰ ਬੁਰੀਆਂ ਲੱਗਦੀਆਂ, ਉਹ ਸਾਨੂੰ ਚੰਗੀਆਂ ਲੱਗਦੀਆਂ।
ਬਿਲਕੁਲ। ਹਾਂ, ਸਭ ਦੀਆਂ ਹੀ ਹੁੰਦੀਆਂ। ਬਿਲਕੁਲ। ਬਿਲਕੁਲ।
ਅਸੀਂ ਉਹਨਾਂ ਨਾਲ ਵੀ ਮਨ ਮੁਟਾਵ ਹੋ ਸਕਦਾ ਹੈ, ਇੱਕ ਲਿਮਟ ਤੱਕ ਹੁੰਦਾ ਹੈ, ਹੈ ਨਾ। ਜਦੋਂ ਅਸੀਂ ਉਹਨਾਂ ਨੂੰ ਬਹੁਤ ਛੇਤੀ ਭੁੱਲ ਜਾਂਦੇ ਆ, ਤਾਂ ਮੈਂ ਇਹ ਜ਼ਰੂਰ ਕਹੂੰਗੀ ਵੀ ਜਦੋਂ ਆਪਣੀ ਸੱਸਾਂ ਦੇ ਨਾਲ ਵੀ ਨੂੰਹਾਂ ਦੀ ਹੁੰਦੀ ਆ, ਤਾਂ ਉਹਨਾਂ ਨੂੰ ਵੀ ਤੁਸੀਂ ਆਪਣੀ ਮਾਵਾਂ ਦੀ ਤਰ੍ਹਾਂ ਹੀ ਭੁੱਲਣ ਦੀ ਕੋਸ਼ਿਸ਼ ਕਰਿਆ ਕਰੋ।
ਬਿਲਕੁਲ। ਤੇ ਆਪ ਵੀ ਤੁਸੀਂ ਖੁਦ ਜਿਵੇਂ ਇੱਕ ਮਾਂ ਆਪਣੀ ਧੀ ਲਈ ਰਿਸ਼ਤਾ ਰੱਖਦੀ ਹੈ ਹਨਾ, ਉਵੇਂ ਤੁਸੀਂ ਵੀ ਆਪਣੇ ਨੂੰਹਾਂ ਨਾਲ ਰਿਸ਼ਤਾ ਰੱਖੋ, ਤਾਂ ਕਿ ਜੇ ਤੁਹਾਡੇ ਵੱਲ ਤੋਂ ਜੇ ਉਹ ਪਹਿਲ ਕਰ ਰਹੀ ਹੈ ਨਾ, ਤੇ ਜੇ ਥੋੜੀ ਜਿਹੀ ਪਹਿਲ ਤੁਸੀਂ ਵੀ ਕਰ ਲਈ ਤਾਂ ਉਹ ਰਿਸ਼ਤਾ ਕਦੇ ਮੈਂ ਕਹਿੰਦੀ ਜ਼ਿੰਦਗੀ 'ਚ ਖਰਾਬ ਹੀ ਨਹੀਂ ਹੋਊਗਾ।
ਹਾਂ, ਜਦੋਂ ਮੈਂ ਉਹੀ ਕਹੂੰਗੀ ਨਾ, ਤਾੜੀ ਤਾਂ ਦੋਵਾਂ ਹੱਥਾਂ ਨਾਲ ਵੱਜਦੀ ਹੈ।
ਬਿਲਕੁਲ।
ਜੇ ਤੁਸੀਂ ਆਦਰ ਮਾਣ ਦੇਵੋਗੇ ਉਹਨਾਂ ਨੂੰ, ਆਪਣੀਆਂ ਨੂੰਹਾਂ ਨੂੰ ਧੀਆਂ ਦੇ ਬਰਾਬਰ ਰੱਖੋਗੇ, ਤਾਂ ਮੈਂ ਨਹੀਂ ਸੋਚਦੀ ਵੀ ਉਹ ਤੁਹਾਨੂੰ ਤੁਹਾਡੇ ਵਿਰੁੱਧ ਜਾ ਸਕਣ ਜਾਂ ਤੁਹਾਨੂੰ ਮਾਂ ਦੀ ਥਾਂ ਤੇ ਸੱਸ ਹੀ ਸਮਝਣ, ਹਨਾ।
ਜੀ। ਜੀ। ਬਿਲਕੁਲ ਬਿਲਕੁਲ। ਅੱਜ ਅਸੀਂ ਤੁਹਾਨੂੰ ਇਹੀ ਦੱਸਣਾ ਚਾਹੁੰਦੇ ਸੀ ਕਿ ਰਿਸ਼ਤਿਆਂ ਦੀ ਜਿਹੜੀ ਇੱਜ਼ਤ ਹੈ ਹਨਾ ਆਪਣੀ ਜ਼ਿੰਦਗੀ ਦੇ ਵਿੱਚ ਕੀ ਹੁੰਦੀ ਆ। ਹਰ ਇੱਕ ਇਨਸਾਨ ਫੇਮਸ ਵੀ ਹੁੰਦਾ, ਅਸੀਂ ਇਹ ਨਹੀਂ ਕਹਿੰਦੇ ਕਿ ਇੱਕ ਸੈਲੀਬ੍ਰਿਟੀ ਹੈ ਜਿਹੜਾ ਬੜੇ ਤੋਂ ਬੜਾ ਉਹਦੀ ਜ਼ਿੰਦਗੀ 'ਚ ਇਹ ਤੂਫਾਨ ਨਹੀਂ ਚੱਲਦੇ, ਉਹਦੀ ਜ਼ਿੰਦਗੀ 'ਚ ਵੀ ਚੱਲਦੇ ਆ।
ਦੇਖੋ, ਉਹ ਵੀ ਤਾਂ ਰਿਸ਼ਤੇ ਨਾਲ ਜੁੜੇ ਹੋਏ ਆ, ਉਹ ਕਿਹੜੇ ਇਕੱਲੇ ਆ।
ਹਾਂ, ਉਹ ਵੀ ਉਹਦੀ ਜ਼ਿੰਦਗੀ 'ਚ ਵੀ ਚੱਲਦੇ ਆ ਹਨਾ।
ਹਾਂ,
ਤੇ ਇਹ ਨਹੀਂ ਹੈਗਾ ਹਰ ਇੱਕ ਇਨਸਾਨ ਵਿਵਾਦਾਂ ਦੇ ਘੇਰੇ 'ਚ ਹੁੰਦਾ ਹੈ, ਪਰ ਇਹ ਨਹੀਂ ਹੈ ਕਿ ਤੁਸੀਂ ਸਿਰਫ ਇੱਕ ਸਾਈਡ ਤੋਂ ਸੋਚੋ ਵੀ ਉਹ ਸਮਝੇ, ਤੁਸੀਂ ਵੀ ਥੋੜੀ ਪਹਿਲ ਕਦਮੀ ਕਰੋ, ਤੁਸੀਂ ਵੀ ਸਮਝੋ, ਤੁਹਾਡੇ ਰਿਸ਼ਤੇ ਬਚੇ ਰਹਿਣਗੇ।
ਜਿੱਥੇ ਨਾਲੇ ਦੂਜੀ ਗੱਲ, ਆਪਣੀ ਮਾਨਸਿਕਤਾ ਹੁੰਦੀ ਹੈ ਨਾ, ਕਈ ਵਾਰ ਕਈ ਵਾਰ ਆਪਾਂ ਗੁੱਸੇ 'ਚ ਹੁੰਦੇ ਆ, ਜਦੋਂ ਆਪਾਂ ਗੁੱਸੇ 'ਚ ਹੁੰਦੇ ਕੋਈ ਸਾਨੂੰ ਪਿਆਰ ਨਾਲ ਵੀ ਬੁਲਾਉਂਦਾ, ਸਾਨੂੰ ਖਿਝ ਚੜ੍ਹਦੀ ਆ, ਅਸੀਂ ਕਹਿੰਦੇ ਵੀ ਸਾਡੇ ਨਾਲ ਗੱਲ ਨਾ ਕਰੋ, ਜਾਂ ਆਪਾਂ ਉਸ ਚੀਜ਼ ਨੂੰ ਅਵੋਇਡ ਕਰਦੇ ਆ।
ਬਿਲਕੁਲ। ਖਿੱਚ ਚੜ੍ਹਦੀ ਆ, ਟੁੱਟ ਕੇ ਪੈਂਦੇ ਆਪਾਂ ਅਗਲੇ ਦੇ। ਜੀ।
ਤੇ ਕਈ ਵਾਰ ਸਾਡਾ ਮਨ ਇੰਨਾ ਹੁੰਦਾ ਹੈ ਵੀ ਪਿਆਰ ਨਾਲ ਭਰਿਆ ਹੁੰਦਾ, ਅਸੀਂ ਚਾਹੁੰਦੇ ਵੀ ਅਸੀਂ ਸਭ ਕੁਝ ਲੁਟਾ ਦਈਏ ਉਸ ਬੰਦੇ ਤੇ, ਹੈ ਨਾ, ਉਹਨੂੰ ਇੰਨਾ ਇੱਜ਼ਤ ਮਾਨ ਦਈਏ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਜੇਕਰ ਤੁਹਾਨੂੰ ਕੋਈ ਗੁੱਸੇ 'ਚ ਕੁਝ ਕਹਿ ਵੀ ਦਿੰਦਾ ਤਾਂ ਉਹ ਤੁਸੀਂ ਵੀ ਉਸਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਿਆ ਕਰੋ ਵੀ ਕੀ ਪਤਾ ਜਦੋਂ ਤੁਹਾਡੇ ਨਾਲ ਪਹਿਲਾਂ ਉਹਨੇ ਗੁੱਸੇ ਨਾਲ ਕੋਈ ਗੱਲ ਕਹੀ ਸੀ, ਉਹਦੀ ਮਾਨਸਿਕ ਸਥਿਤੀ ਕਿੱਦਾਂ ਦੀ ਸੀ, ਕੀ ਪਤਾ ਤੁਸੀਂ ਤਾਂ ਨਹੀਂ ਹਰਟ ਕੀਤਾ, ਹੈ ਨਾ।
ਜੀ। ਬਿਲਕੁਲ ਬਿਲਕੁਲ। ਤੇ ਤੁਸੀਂ ਖੁਦ ਵੀ ਇਹ ਚੀਜ਼ ਨੂੰ ਸਮਝੋ ਵੀ ਜੇ ਅਸੀਂ ਇਹ ਚੀਜ਼ ਉਹਨੂੰ ਉਸ ਟਾਈਮ ਗੁੱਸੇ 'ਚ ਬੋਲਤੀ ਤਾਂ ਮੈਂ ਉਹਨੂੰ ਬਾਅਦ ਵਿੱਚ ਤਾਂ ਮੇਰਾ ਗੁੱਸਾ ਢਲਾ ਹੋ ਗਿਆ। ਬਾਅਦ ਬਾਅਦ 'ਚ ਆਪਾਂ ਰਿਸ਼ਤਿਆਂ ਬਾਰੇ ਗੱਲ ਕਰ ਸਕਦੇ ਹਾਂ ਵੀ ਦੇਖੋ ਇਹ ਚੀਜ਼ਾਂ ਗੁੱਸੇ 'ਚ ਹੋਈਆਂ, ਕੋਈ ਗੱਲ ਨਹੀਂ, ਆਪਾਂ ਨੇ ਆਪਣੇ ਰਿਸ਼ਤੇ ਨਿਭਾਉਣੇ ਆ, ਆਪਾਂ ਇਹਨਾਂ ਚੀਜ਼ਾਂ ਨੂੰ ਨਹੀਂ ਲੈ ਕੇ ਚੱਲਣਾ, ਹਨਾ।
ਜੀ। ਜੇ ਨਿਭਾਉਣੇ ਚਾਹੁੰਦੇ ਆ ਤਾਂ।
ਜੇ ਨਿਭਾਉਣੇ ਚਾਹੁੰਦੇ, ਜੇ ਤੁਸੀਂ ਨਿਭਾਉਣੇ ਹੀ ਨਹੀਂ ਚਾਹੁੰਦੇ ਫੇਰ ਤਾਂ ਅਗਲਾ ਕਹਿੰਦਾ ਬਈ ਤੂੰ ਚੱਲ ਜਿੱਧਰ ਨੂੰ ਚੱਲਦਾ ਹੈ ਨਾ, ਇਹੀ ਹੈ ਨਾ।
ਹੂੰ, ਗੱਲ ਇਹੀ ਹੈ। ਤੇ ਚਲੋ ਅਸੀਂ ਤਾਂ ਇਹੀ ਕਹਾਂਗੇ, ਮਨ ਮੁਟਾਵ ਹਰ ਘਰ ਦੇ ਵਿੱਚ ਹੁੰਦੇ ਆ, ਉਹ ਬੰਦਾ ਹੀ ਨਹੀਂ ਜਿਹਦੇ ਮੈਂ ਕਹਿੰਦੀ ਜਿਹਨੂੰ ਕਦੀ ਗੁੱਸਾ ਨਾ ਆਉਂਦਾ ਹੋਵੇ ਜਾਂ ਜਿਹਦੇ ਮਨ 'ਚ ਦੂਜੇ ਲਈ।
ਚਲੋ ਜੀ। ਬਿਲਕੁਲ। ਜੇ ਜ਼ਿੰਦਗੀ 'ਚ ਇਹ ਉਤਾਰ ਚੜ੍ਹਾਅ ਨਾ ਹੋਵੇ, ਮੈਂ ਕਹਿੰਦੀ ਜ਼ਿੰਦਗੀ ਹੀ ਨਹੀਂ ਹੈਗੀ, ਹਨਾ।
ਹਾਂ, ਸਵਾਦ ਹੀ ਸਵਾਦ ਹੀ ਇਹਨਾਂ ਨਾਲ ਆਉਂਦਾ ਹੈ।
ਬਹੁਤ ਕੁਝ ਸਿਖਾਉਂਦੀ ਹੈ ਜ਼ਿੰਦਗੀ। ਬਿਲਕੁਲ ਬਿਲਕੁਲ, ਸਿਖਾਉਂਦੀ ਵੀ ਬਹੁਤ ਕੁਝ ਹੈ।
ਹਾਂ, ਜ਼ਿੰਦਗੀ ਤਜਰਬੇ ਹੈ।
ਜੀ ਜੀ।
ਤੇ ਚਲੋ ਅਸੀਂ ਤਾਂ ਇਹੀ ਕਹਾਂਗੇ, ਮਨ ਮੁਟਾਵ ਹਰ ਘਰ ਦੇ ਵਿੱਚ ਹੁੰਦੇ ਆ, ਉਹ ਬੰਦਾ ਹੀ ਨਹੀਂ ਜਿਹਦੇ ਮੈਂ ਕਹਿੰਦੀ ਜਿਹਨੂੰ ਕਦੀ ਗੁੱਸਾ ਨਾ ਆਉਂਦਾ ਹੋਵੇ ਜਾਂ ਜਿਹਦੇ ਮਨ 'ਚ ਦੂਜੇ ਲਈ।
ਚਲੋ ਜੀ। ਬਿਲਕੁਲ। ਜੇ ਜ਼ਿੰਦਗੀ 'ਚ ਇਹ ਉਤਾਰ ਚੜ੍ਹਾਅ ਨਾ ਹੋਵੇ, ਮੈਂ ਕਹਿੰਦੀ ਜ਼ਿੰਦਗੀ ਹੀ ਨਹੀਂ ਹੈਗੀ, ਹਨਾ।
ਹਾਂ, ਸਵਾਦ ਹੀ ਸਵਾਦ ਹੀ ਇਹਨਾਂ ਨਾਲ ਆਉਂਦਾ ਹੈ।
ਬਹੁਤ ਕੁਝ ਸਿਖਾਉਂਦੀ ਹੈ ਜ਼ਿੰਦਗੀ। ਬਿਲਕੁਲ ਬਿਲਕੁਲ, ਸਿਖਾਉਂਦੀ ਵੀ ਬਹੁਤ ਕੁਝ ਹੈ।
ਹਾਂ, ਜ਼ਿੰਦਗੀ ਤਜਰਬੇ ਹੈ ਸਾਡੇ।
ਜੀ ਜੀ। ਬਿਲਕੁਲ
ਸੋ ਚਲੋ ਅਸੀਂ ਇਹੀ ਕਹਾਂਗੇ ਵੀ ਜਿਵੇਂ ਮਾਵਾਂ ਤੇ ਧੀਆਂ ਦਾ ਰਿਸ਼ਤਾ ਆਪਣੀ ਨਿੱਘ ਹਮੇਸ਼ਾ ਬਣਾਈ ਰੱਖਦਾ ਹੈ, ਛੋਟੀਆਂ-ਮੋਟੀਆਂ ਲੜਾਈ ਮਨ ਮੁਟਾਵ ਤੋਂ ਬਾਅਦ ਵੀ ਉਸੇ ਤਰ੍ਹਾਂ ਹੀ ਜਿਹੜਾ ਸੱਸ ਨੂੰਹ ਦਾ ਰਿਸ਼ਤਾ ਹੈ ਤੇ ਉਹ ਵੀ ਮਿਠਾਸ ਭਰਿਆ ਹੀ ਰਹੇ ਸਾਰਿਆਂ ਦਾ ਮਾੜਾ।
ਬਿਲਕੁਲ ਬਿਲਕੁਲ। ਤੇ ਸਾਉਣ ਦਾ ਮਹੀਨਾ ਆ ਰਿਹਾ, ਨਾਲ ਦੀ ਨਾਲ ਮਿਠਾਸ ਭਰਿਆ ਰਹੇ, ਸਾਰੇ ਆਪਣੇ ਘਰ ਸਾਉਣ ਮਨਾਉਣ ਜਾਣ, ਹੈ ਨਾ।
ਹਾਂ, ਤੇ ਚਲੋ ਫਿਰ ਮਿਲਾਂਗੇ ਅਗਲੇ ਕਿਸੇ ਟੌਪਿਕ ਦੇ ਨਾਲ ਪ੍ਰੋਗਰਾਮ
ਜੀ ਜੀ। ਉਦੋਂ ਤੱਕ ਸਾਨੂੰ ਦਿਓ ਇਜਾਜ਼ਤ, ਪ੍ਰੋਗਰਾਮ ਕੁਝ ਤੇਰੀਆਂ ਕੁਝ ਮੇਰੀਆਂ ਦੇ ਵਿੱਚ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੁਝ ਤੇਰੀਆਂ ਕੁਝ ਮੇਰੀਆਂ ਦੇ ਵਿੱਚ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।